ਇਸ਼ਕ ਦੇ ਪੱਟੇ ਹੋਏ ਦੋਹਾਂ ਜੀਹਾਂ ਨੇ ਘਰ ਦੇ ਵਿੱਚੋਂ ਬੇਬੇ ਬਾਪੂ ਨੂੰ ਬਾਹਰ ਕੱਢ ਦਿੱਤਾ। ਘਰ ਵਾਲੀ ਨੇ Instagram ਤੇ ਚਾਰ ਚਾਰ ਫਰੈਂਡ ਰੱਖੇ ਨੇ ਤੇ ਘਰ ਵਾਲੇ ਨੇ ਬਾਹਰ ਸਹੇਲੀ ਰੱਖੀ ਹੈ। ਪੂਰਾ ਮਾਮਲਾ ਤੁਹਾਡੇ ਸਾਹਮਣੇ ਲਿਆਉਂਗਾ, ਖਿੱਚ ਕੇ ਆ ਜਾ, ਲਿਆ ਮੇਰਾ ਵੀ ਖਿੱਚ ਕੇ ਆ ਜਾ। ਹਾਂ ਤਾਂ ਹਰ ਘਰ ਦਾ ਹੁਣ ਵੇਖੋ ਇਹ ਮੀਆਂ ਬੀਬੀ ਦੀ ਇੰਨੀ ਲੜਾਈ ਆ।
ਨਾ ਕਾਹਦੀਆਂ ਮਜਬੂਰੀਆਂ ਤੇਰੀਆਂ? ਕਾਹ ਉਹੀ ਤਾਂ ਉਹੀ ਤਾਂ ਮੈਂ ਕਹਿੰਦੀ ਇਹਨੂੰ ਪੁੱਛੋ ਵੀ ਤੇਰੀਆਂ ਇਹ ਐਡੀਆਂ ਕਾਹਦੀਆਂ ਮਜਬੂਰੀਆਂ ਬਈ।
ਨਹੀਂ ਇਹ ਤਾਂ ਐਲੀਗੇਸ਼ਨ ਵੱਡੇ ਲਾਈ ਜਾਂਦੀ ਤੇਰੇ।
ਐਲੀਗੇਸ਼ਨ ਬਈ ਲਾਈ ਜਾਵੇ ਯਾਰ, ਮੈਂ ਜਦੋਂ ਗਲਤ ਹੈ ਹੀ ਨਹੀਂ।
ਹੂੰ ਹੂੰ
ਮੈਂ ਉਹਦੀ ਮੰਮੀ ਕੋਲ ਰਹਿਣਾ, ਠੀਕ ਹੈ।
ਮੰਮੀ ਕਿੱਥੇ ਰਹਿੰਦੀ ਤੇਰੀ?
ਮੰਮੀ ਅੱਡ ਹੈ, ਇਹ ਨਹੀਂ ਕੀਤਾ
ਅੱਡ ਕੀਤਾ ਤੂੰ ਅੱਡ?
ਐਵੇਂ ਬਕਵਾਸ ਮਾਰਦਾ, ਆਪੇ ਗਿਆ ਬੁੜਾ ਬੁੜੀ ਛੱਡ ਕੇ, ਮੈਂ ਨਹੀਂ ਕਿਸੇ ਨੂੰ ਭੇਜਿਆ ਭੂਜਿਆ।
ਬਈ ਰੋਜ਼।
ਤੂੰ ਬੋਲਦੀ ਪਹਿਲਾਂ ਤਾਂ ਬੁੜਾ ਬੁੜੀ, ਇਹ ਕੀ ਸ਼ਬਦ ਹੋਇਆ ਬੋਲਣ ਵਾਲਾ? ਬੁੜਾ ਬੁੜੀ ਕੀ ਹੋਇਆ?
ਤੇ ਫਿਰ ਜਦੋਂ ਉਹ ਆਪੇ ਗਿਆ ਫਿਰ ਮੈਨੂੰ ਕਾਹਨੂੰ ਕਹਿੰਦਾ ਵੀ ਮੈਂ ਕੱਢਿਆ ਘਰੋਂ? ਮੈਂ ਤੇ ਕੋਈ ਨਹੀਂ ਕੱਢਿਆ।
ਜਦੋਂ ਜਦੋਂ ਇੱਕ ਵਾਰ ਸੀ ਉਦੋਂ ਦੇ ਅੱਡਾ ਉਹ?
ਨਾ ਨਾ, ਵਿਆਹ ਵਿਆਹ ਤੋਂ ਬਾਅਦ ਹੋਇਆ,
ਹਾਂ, ਵਿਆਹ ਤੋਂ ਬਾਅਦ। ਤੇ ਫਿਰ ਵਿਆਹ ਤੋਂ ਬਾਅਦ ਹੋਏ ਅੱਡ ਉਹ ਫਿਰ
ਤੇ ਫਿਰ ਮੈਂ ਤਾਂ ਨਹੀਂ ਕੱਢਿਆ, ਉਹ ਆਪ ਗਏ ਆ, ਉਹ ਕਹਿੰਦੇ ਅਸੀਂ ਜਾਣਾ ਹੈ, ਮੈਂ ਕਿਹਾ ਜਾਓ, ਮੈਨੂੰ ਨਹੀਂ ਪਤਾ ਹੁਣ ਮੈਂ ਕਿਹੜਾ ਛੱਡ।
ਕਿੱਥੇ ਕਿੱਥੇ ਜਾਣਾ ਉਹਨਾਂ ਨੇ? ਨਹੀਂ, ਵਿਆਹ ਤੋਂ ਬਾਅਦ ਅੱਡ ਹੋਏ ਹੋ ਤੁਸੀਂ ਕਿ ਪਹਿਲਾਂ ਹੋਏ ਹੋ?
ਵਿਆਹ ਤੋਂ ਬਾਅਦ ਹੋਇਆ ਬਈ।
ਤੇ ਫੇਰ
ਤੇ ਵਿਆਹ ਤੋਂ ਬਾਅਦ ਹੀ ਅੱਡ ਹੁੰਦੇ ਆ, ਪਹਿਲਾਂ ਕਿਹੜਾ ਅੱਡ ਹੁੰਦਾ?
ਨਹੀਂ ਨਹੀਂ ਕਿੱਥੇ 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 ਰਹਿੰਦੇ? ਇਸੇ ਪਿੰਡ 'ਚ ਹੀ ਰਹਿੰਦੇ?
ਮੇਰੇ ਨਾਲ ਹੀ ਦੂਜੇ ਕਮਰੇ 'ਚ ਰਹਿੰਦੇ ਆ ਬਈ, ਵਿਚਾਲੇ ਕੰਧ ਕਢਾਈ ਹੋਈ ਆ, ਠੀਕ ਆ।
ਹਾਂ। ਹੂੰ ਅੱਛਾ।
ਵਿਆਹ ਤੋਂ ਬਾਅਦ ਹੋਇਆ ਸਾਰਾ ਕੰਮ।
ਹੂੰ
ਇਹ ਰਲ ਕੇ ਰੋਟੀ ਨਹੀਂ ਬਣਾਉਂਦੀ ਉਹਦੇ ਨਾਲ, ਠੀਕ ਆ।
ਹੂੰ ਹੂੰ ਕੀ ਕੀ ਕਹਿੰਦੇ ਆ ਉਹ ਤੈਨੂੰ, ਕੀ ਕਹਿੰਦੇ ਆ?
ਸੁੱਖ ਨਹੀਂ ਗੁਜ਼ਾਰਦੀ ਉਹਦੇ ਨਾਲ
ਮੈਨੂੰ ਮੈਨੂੰ ਕੋਈ ਕੁਛ ਨਹੀਂ ਕਹਿੰਦਾ, ਮੈਨੂੰ ਤਾਂ ਬਸ ਮੈਂ ਬੁੜੇ ਬੁੜੀ ਤੋਂ ਕੱਖ ਨਹੀਂ ਲੈਣਾ। ਮੈਨੂੰ ਤੁਸੀਂ ਸਿਰਫ ਇੰਨੀ ਗੱਲ ਦੱਸੋ ਵੀ ਆਹ ਬਾਹਰ ਕਿੱਥੇ ਜਾਂਦਾ, ਇਹ ਕਿੱਥੇ ਮੂੰਹ ਮਾਰਦਾ ਜਾ।
ਦੱਸੋ, ਮੈਂ ਦੱਸਣ ਨੂੰ ਮੈਂ ਇਹਨੂੰ ਕਿਤੇ ਛੱਡ ਕੇ ਆਉਣਾ? ਮੈਂ ਦੱਸੋ ਕਿੱਥੇ ਜਾਣਾ, ਦੱਸ ਯਾਰ ਤੂੰ ਬਾਹਰ ਕਿੱਥੇ ਜਾਣਾ?
ਬਈ। ਘਰ ਦੀਆਂ ਮਜਬੂਰੀਆਂ ਹੁੰਦੀਆਂ ਯਾਰ।
ਕੀ ਮਜਬੂਰੀਆਂ ਤੋਂ ਖੁੱਲ ਕੇ ਦੱਸ ਫਿਰ।
ਕਿਹੜੀਆਂ ਮਜਬੂਰੀਆਂ ਤੇਰੀਆਂ,
ਕਿਹੜੀਆਂ
ਮੈਂ ਉਹਦੀ ਮਾਂ ਮੈਂ ਉਹਦੀ ਮਾਂ ਕੋਲ ਨਹੀਂ ਜਾਣਾ,
ਕਿਹੜੀਆਂ?
ਹਾਂ ਨਹੀਂ ਲੜਾ
ਮੈਨੂੰ ਜਾਣ ਨਹੀਂ ਦਿੰਦੀ ਮਾਂ ਕੋਲ।
ਅੱਡ ਤੂੰ ਜਾਂਦੇ ਨਹੀਂ ਬੇਬੇ ਬਾਪੂ ਕੋਲੇ?
ਮੈਂ ਤਾਂ ਬੁੜਾ ਬੁੜੀ ਛੱਡ ਕੇ ਗਏ, ਮੈਂ ਉਹਨਾਂ ਨੂੰ ਘਰੋਂ ਕੱਢਿਆ ਸੀਗਾ?
ਇਹ ਇੱਕ ਤਾਂ ਪਹਿਲਾਂ ਤੂੰ ਇਹ ਵੇਖ ਵੀ ਇਹ ਹਰ ਗੱਲ ਤੇ ਬੁੜਾ ਬੁੜੀ ਬੋਲਦੇ। ਤੇਰੇ ਬੇਬੇ ਬਾਪੂ ਹੈਗੇ ਤੇਰੇ?
ਮੇਰੇ ਮੇਰੇ ਹੋਣ ਨਾ ਹੋਣ, ਤੂੰ ਇਸ ਗੱਲ ਤੋਂ ਪੱਤਰਕਾਰਾ ਕੀ ਲੈਣਾ?
ਨਹੀਂ ਤੂੰ ਇਸ ਗੱਲ ਤੋਂ ਕੀ ਲੈਣਾ? ਤੇਰੇ ਇਹਦੇ ਮੰਮੀ ਡੈਡੀ ਹੈਗੇ ਆ?
ਜਿਉਂਦੇ ਜਿਉਂਦੇ ਆ, ਵੇਖ ਲਓ ਤੁਸੀਂ।
ਉਹਨਾਂ ਨੂੰ ਕੀ ਕਹਿੰਦੀ ਹੈ? ਬੁੜਾ ਬੁੜੀ ਕਹਿੰਦੀ ਹੈ?
ਕਹਿੰਦਾ ਜੇ ਹੋਣ ਨਾ ਹੋਣ ਕੀ ਪਤਾ ਮੈਨੂੰ।
ਨਹੀਂ ਉਹਨਾਂ ਨੂੰ ਕੀ ਕਹਿੰਦੀ ਹੈ?
ਬੁੜਾ ਬੁੜੀ ਕਿੱਥੇ ਕਹਿੰਦੀ ਆ ਬਈ, ਮੰਮੀ ਡੈਡੀ ਕਹਿੰਦੀ ਆ ਉਹਨਾਂ ਨੂੰ।
ਉਹਨਾਂ ਨੂੰ ਮੰਮੀ ਡੈਡੀ ਕਹਿੰਦੀ ਹੈ। ਤੇ ਫਿਰ ਫਿਰ ਇਹ ਕਿੰਨੇ ਜਾਣੇ ਆ ਤੁਸੀਂ ਘਰ 'ਚ? ਅਹ ਆਪਣਾ ਹੋਰ ਵੀ ਬ੍ਰਦਰ ਆ ਤੇਰਾ ਕੋਈ?
ਨਾ ਨਾ ਬਈ, ਕੱਲਾ ਹੀ ਆ ਬਈ ਮੈਂ।
ਕੱਲਾ ਤੇ
ਕੱਲੇ ਨੂੰ ਹੀ ਕਰਤਾ ਅੱਡ ਬਈ ਉਹਨਾਂ ਤੋਂ ਵਿਚਾਰੇ। ਉਹ ਨਾ ਉਹਨਾਂ ਤੋਂ ਤੁਰਿਆ ਜਾਂਦਾ ਬਈ ਸਹੀ ਤਰੀਕੇ ਨਾਲ, ਉਹ ਤਾਂ ਰੋਟੀਆਂ ਆਪਦੀਆਂ ਔਖੇ ਸੌਖੇ ਬਣਾਈ ਜਾਂਦੇ ਆ।
ਹਾਂ ਅੱਛਾ।
ਉਹ ਤਾਂ ਰੋ- ਕਿਵੇਂ
ਹਾਂ ਹਾਂ ਤੂੰ ਦੱਸੀ ਚੱਲ ਕੋਈ ਨੀ।
ਠੀਕ ਹੈ ਬਈ।
ਹਾਂ
ਤੇ ਮੇਰੀ ਗੱਲ ਸੁਣੋ ਤੁਸੀਂ, ਠੀਕ ਹੈ। ਜਦੋਂ ਮੇਰਾ ਵਿਆਹ ਹੋਇਆ,
ਹੂੰ
ਤੂੰ ਬਾਈ ਉਹਨੂੰ ਛੱਡ, ਉਹ ਤਾਂ ਰੌਲਾ ਹੀ ਨਹੀਂ,
ਪੈਸੇ ਲਾਏ ਉਹਨਾਂ ਨੇ।
ਹਾਂ
ਬੁੜੇ ਬੁੜੀ ਦਾ ਤਾਂ ਮੈਟਰ ਖਤਮ ਹੈ, ਉਹਨਾਂ ਦਾ ਤਾਂ ਕੋਈ ਮੈਟਰ ਹੀ ਨਹੀਂ।
ਹੂੰ
ਮੈਟਰ ਜਿਹੜਾ ਹੈਗਾ ਉਹ ਮੈਟਰ ਤੇ ਆਓ, ਮੈਨੂੰ ਇਹ ਦੱਸੋ
ਨਹੀਂ ਫਿਰ ਕਿੱਥੇ ਜਾਣਾ ਬਾਹਰ, ਕਿੱਥੇ
ਮੈਟਰ ਬਈ ਬਈ
ਮੈਨੂੰ
ਜਾਣਾ ਤੂੰ?
ਕਿਤੇ ਨਹੀਂ ਜਾਂਦਾ ਇਹ।
ਹਾਂ ਹਾਂ ਕਿੰਨੇ ਵਜੇ ਜਾਣਾ ਸੁਬਾਹ?
ਜਦੋਂ ਮੈਂ ਕੰਮ ਤੇ ਜਾਂਦਾ, ਠੀਕ ਹੈ, ਸਵੇਰ ਉੱਠ ਕੇ ਇਹ ਰੋਟੀਆਂ ਮੈਨੂੰ ਬਣਾਵੇ ਭਾਈ ਨਾ ਬਣਾਵੇ, ਮੇਰੀ ਮਾਂ ਬਣਾ ਕੇ ਮੈਨੂੰ ਖਿਲਾ ਦਿੰਦੀ।
ਹੋਰ ਕਿਹੜੀ ਤੇਰੀ ਮਾਂ ਬਣਾ ਕੇ ਦੇ ਕੇ ਜਾਂਦੀ ਤੈਨੂੰ?
ਮੇਰੀ ਗੱਲ ਸੁਣ ਲੈ ਪਹਿਲਾਂ ਬਈ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੈਂ ਉਧਰੋਂ ਆਉਣਾ, ਮੈਂ ਆਉਂਦੇ ਸਾਰੇ ਆਪਦੀ ਮਾਂ ਕੋਲ ਤਾਂ ਜਾਂਦਾ।
ਹੂੰ
ਮੈਨੂੰ ਬਾਅਦ 'ਚ ਜਦੋਂ ਮੈਂ ਇਹਦੇ ਕੋਲ ਜਾ ਵੜਿਆ, ਇਹਨੇ ਘਰੋਂ ਬਾਹਰ ਨਿਕਲ ਨਹੀਂ ਦੇਣਾ ਮੈਨੂੰ। ਮੈਂ ਦੋ ਘੰਟੇ ਉਹਦੇ ਕੋਲ ਦੁੱਖ ਸੁੱਖ ਕਰਕੇ ਆਉਣਾ, ਦਵਾਈ ਬੂਟੀ ਪੁੱਛ
ਮੇਰੇ ਮੇਰੇ
ਨਹੀਂ ਇਹ ਇਹ ਹਾਂ
ਕੇ ਆਉਣਾ ਇਹਨੂੰ।
ਮੇਰੇ ਮੇਰੇ ਕੋਲੇ ਬਹਿ ਕੇ ਦੁੱਖ ਸੁੱਖ ਨਹੀਂ ਕਰ ਸਕਦਾ ਇਹ, ਬਈ ਦੁੱਖ ਸੁੱਖ ਵੰਡਾਉਣ ਕੋਈ।
ਨਹੀਂ ਤੇ ਤੇਰੇ ਕੀ ਬੁਲਾਉਂਦਾ ਨਹੀਂ ਜੀ?
ਜਦੋਂ ਯਾਰ ਬਈ ਜਦੋਂ ਬਈ ਜਦੋਂ ਮੈਨੂੰ ਮੇਰੀ ਮਾਂ ਪਿਓ ਤੋਂ ਅੱਡ ਹੀ ਕਰਤਾ ਯਾਰ, ਮੈਂ ਇਹਦੇ ਨਾਲ ਦੁੱਖ ਸੁੱਖ ਕੀ ਕਰਾਂ ਬਈ ਯਾਰ।
ਹਾਂ, ਤੂੰ ਫਿਰ ਇਹ ਗੱਲ ਤਾਂ ਸੋਚਣਾ ਤੂੰ ਆਪ।
ਮੈਂ ਤਾਂ ਕਿਸੇ ਨੂੰ ਅੱਡ ਨਹੀਂ ਕੀਤਾ।
ਹੂੰ ਹੂੰ
ਜਦੋਂ ਮੈਂ ਆਈ ਹਾਂ ਸਾਲ ਬਾਅਦ ਹੀ ਇਹਦੇ ਮਾਪਿਓ ਕਹਿੰਦੇ ਬਈ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਸਾਨੂੰ ਰੋਟੀਆਂ ਨਹੀਂ ਦੇ ਸਕਦੇ ਤੇ ਅਸੀਂ ਬਾਹਰ ਜਾ ਕੇ ਕਿਤੇ ਹੋਰ ਬਹਿ ਜਾਂਦੇ ਆ।
ਮੈਂ ਤਾਂ ਦੇ ਸਕਦਾ ਸੀ, ਤੂੰ ਨਹੀਂ ਦੇ ਸਕਦੀ।
ਹੂੰ
ਤੈਨੂੰ ਬਣਾਉਣੀ ਪਵੇ ਤਾਂ ਤੈਨੂੰ ਪਤਾ ਲੱਗੇ ਮੈਂ ਮੈਂ ਖੱਪਦੀ ਆ ਸਾਰਾ ਦਿਨ, ਨਾਲੇ ਮੈਂ ਕਰਦੀ ਆ, ਨਾਲੇ ਠੀਕ ਹੈ ਐਵੇਂ ਨੱਕ ਬੁੱਲ ਕੱਢਦੇ ਆ। ਫਿਰ ਮੈਂ ਕਿਹਾ ਜੇ ਤੁਸੀਂ ਜਾਣਾ ਤਾਂ ਬਈ ਜਾਓ।
ਨਹੀਂ ਨਹੀਂ ਹੁਣ ਹੁਣ ਘਰੇ ਘਰੇ ਕੀ ਰੌਲਾ ਵੀ ਬੁਲਾਉਂਦਾ ਨਹੀਂ, ਕੋਈ ਚੀਜ਼ ਨਹੀਂ ਲਿਆਉਂਦਾ, ਕੀ ਗੱਲ ਕੀ ਹੈ ਵਿੱਚੋਂ?
ਨਹੀਂ, ਚੀਜ਼ ਸਾਰੀ ਲਿਆਉਂਦਾ, ਮੈਂ ਮੈਂ ਝੂਠ ਬੋਲਾਂ? ਠੀਕ ਹੈ, ਸਾਰਾ ਖਰਚਾ ਪਾਣੀ ਵੀ ਦਿੰਦਾ, ਰਾਸ਼ਨ ਪਾਣੀ ਦਾ, ਠੀਕ ਹੈ, ਸਾਰਾ ਖਰਚਾ ਦਿੰਦਾ, ਪਰ ਮੈਨੂੰ ਨਹੀਂ ਸਿੱਧੇ ਮੂੰਹ ਬੁਲਾਉਂਦਾ।
ਹਾਂ ਹੂੰ ਹੂੰ
ਮੈਨੂੰ ਬਸ ਐਂ ਦੱਸੋ ਬਈ ਮੈਨੂੰ ਕਿਉਂ ਨਹੀਂ ਇਹ ਸਿੱਧੇ ਮੂੰਹ ਬੁਲਾਉਂਦਾ? ਚਾਹੇ ਚਾਹੇ ਤਾਂ ਇਹ ਇਹ ਗੱਲ ਮੰਨ ਜੇ ਵੀ ਇਹਨੇ ਬਾਹਰ ਕੋਈ ਰਨ ਕੀਤੀ ਹੋਈ ਹੈ, ਠੀਕ ਹੈ, ਚਾਹੇ ਤਾਂ ਇਹ ਗੱਲ ਮੰਨੇ, ਤੇ ਨਹੀਂ ਤਾਂ ਫਿਰ ਮੈਨੂੰ ਦੱਸੇ ਵੀ
ਕਿਉਂ ਨਹੀਂ ਬੁਲਾਉਂਦਾ ਬਾਈ? ਹਾਂ ਹਾਂ ਹੂੰ
ਫਿਰ ਮੈਂ ਤੇਰੇ ਕੋਲ ਨਾ ਆਉਂਦਾ ਜੇ ਬਾਹਰ ਰੱਖੀ ਹੁੰਦੀ, ਮੈਂ ਤੇਰੇ ਕੋਲ ਨਾ ਆਉਂਦਾ।
ਮੈਨੂੰ ਕਿਉਂ ਨਹੀਂ ਮੈਨੂੰ ਕਿਉਂ ਮੈਨੂੰ ਕਿਉਂ ਨਹੀਂ ਬੁਲਾਉਂਦਾ? ਫਿਰ ਮੈਨੂੰ ਦੱਸ ਦੱਸ ਉਹੀ ਗੱਲ ਤਾਂ ਮੈਂ ਪੁੱਛਦੀ, ਤੂੰ ਮੈਨੂੰ ਦੱਸ ਕੌਣ ਚੰਗੀ ਹੈ?
ਹਾਂ ਹਾਂ ਫਿਰ ਮੈਂ ਤੇਰੇ ਨਾਲ ਤਾਂ ਚੰਗੀ ਉਹੀ ਹੈ, ਫਿਰ ਉਹਨੂੰ ਲਿਆਉਂਦਾ ਮੈਂ ਬਾਹਰ।
ਉਹੀ ਬਾਈ ਪੁੱਛ ਇਹਨੂੰ ਕਿਹੜੀ ਚੰਗੀ ਹੈ, ਚੰਗੀ ਕਿਹੜੀ ਹੈ ਤੈਨੂੰ, ਕਿਹੜੀ ਚੰਗੀ ਹੈ ਤੂੰ ਦੱਸ ਫਿਰ, ਦੱਸ ਫਿਰ।
ਹਾਂ ਜਿਹੜਾ ਉਹਦਾ ਮੇਰੇ ਮਾਂ ਪਿਓ ਤੇ ਬਈ ਯਾਰ ਚੰਗੀ ਹੈ ਹੋਵੇ ਕੋਈ, ਤੂੰ ਕੀ ਲੈਣਾ? ਹਾਂ ਹੈ ਹੀ ਨਹੀਂ ਕੋਈ, ਫਿਰ ਹੈ ਹੀ ਨਹੀਂ ਕਿ ਦੱਸਾਂ ਕੀ।
ਨਹੀਂ ਫਿਰ ਇਲਜ਼ਾਮ ਲੱਗਦੇ, ਕਿੱਥੇ ਜਾਂਦਾ, ਕਿੰਨੇ ਘਰੇ ਕਿੰਨੇ ਵਜੇ ਆਉਂਦਾ ਸ਼ਾਮ ਨੂੰ ਇਹ?
ਘਰੇ ਬਈ ਉਹ ਤਾਂ ਅੱਠ ਵਜੇ ਆ ਜਾਂਦਾ, ਹੁਣ ਇਹ ਕਦੇ ਸਾਢੇ ਦਸ ਵੀ ਆ ਜਾਂਦਾ, ਕਦੇ ਗਿਆਰਾਂ ਵਜੇ ਵੀ ਆਉਂਦਾ, ਉਹਨੂੰ ਪੁੱਛੋ।
ਹੂੰ ਇੰਨੇ ਲੇਟ ਕੀ ਕਰਦਾ ਫਿਰ?
ਜੇ ਬਈ ਉਹ ਹੁੰਦੀ ਤੇ ਮੈਂ ਇਹਨੂੰ ਕਿਉਂ ਰੱਖਣਾ ਸੀ, ਉਹਨੂੰ ਲਿਆਉਂਦਾ, ਇਹਦੇ ਨਾਲ ਤਾਂ ਚੰਗੀ ਫਿਰ ਉਹੀ ਹੋਊਗੀ।
ਹੂੰ ਹੂੰ ਨਹੀਂ ਨਹੀਂ ਹੁਣ ਤੈਨੂੰ ਕੀ ਟੈਨਸ਼ਨ ਆ, ਕੀ ਘਰ ਦੀ ਕੀ ਟੈਨਸ਼ਨ ਆ ਤੈਨੂੰ?
ਇਹਨੂੰ ਕੋਈ ਟੈਨਸ਼ਨ ਨਹੀਂ ਇਹਨੂੰ।
ਘਰ ਦੀ ਟੈਨਸ਼ਨ ਇਹ ਆ ਬਈ ਜਿਹੜਾ ਮੇਰੇ ਮਾਂ ਪਿਓ ਦੀ ਦਵਾਈ ਬੂਟੀ ਆ ਉਹ ਵੀ ਮੇਰੇ ਪੱਲੋਂ ਜਾਂਦੀ ਆ, ਠੀਕ ਆ।
ਹੂੰ ਹੂੰ ਨਹੀਂ ਉਹ ਲੈ ਕੇ ਤੂੰ ਜਾਣੀ ਆ, ਤੇਰਾ ਫਰਜ਼ ਆ।
ਇਹ ਜਵਾਕ ਹਾਂ ਫਰਜ਼ ਮੇਰਾ, ਮੈਂ ਲੁਕੇ ਛੁਪੇ ਕਰਦਾ ਬਈ ਉਹ ਕੰਮ।
ਹੂੰ ਹੂੰ ਕਿਉਂ ਸਿੱਧੇ ਪੈਸੇ ਦੇਣ ਨਹੀਂ ਦਿੰਦੀ ਖਰਚਾ ਉਹਨਾਂ ਨੂੰ?
ਹਾਂ ਸਿੱਧੇ ਮੈਂ ਮੈਂ ਵੀ ਆਪਦੇ ਕੱਪੜੇ ਇਹਨੂੰ ਪੁੱਛ ਕੇ ਲਿਆਉਣਾ, ਪੁੱਛੋ ਇਹਨੂੰ, ਸਾਰੀ ਤਨਖਾਹ ਇਹਦੇ ਖਾਤੇ 'ਚ ਜਾਂਦੀ ਹੈ ਸਾਰੀ।
ਹਾਂ ਕਿਉਂ ਬਈ ਲੜਦੀ ਆ?
ਮੈਂ ਤਨਖਾਹ ਤਾਂ ਮੇਰੇ ਖਾਤੇ ਪਾਉਂਦਾ, ਹੁਣ ਉਹਨਾਂ ਦੀ ਬੁੜਾ ਬੁੜੀ ਦੀ ਪੈਨਸ਼ਨ ਆਉਂਦੀ ਦੋ ਦੋ ਹਜ਼ਾਰ ਰੁਪਈਆ ਆਉਂਦਾ, ਚਾਰ ਹਜ਼ਾਰ ਬਹੁਤ ਆ।
ਪਾਉਂਦਾ ਪਾਉਂਦਾ ਤਨਖਾਹ ਤੇਰੇ ਖਾਤੇ 'ਚ?
ਉਹਨਾਂ ਨੇ ਦਸ ਗਾਹਕ ਦੀ ਹੋਰ ਇਸ ਉਮਰੇ ਮਰਸਡੀ ਲੈਣੀ ਹੈਗੀ।
ਇਹ ਤਾਂ ਇਹਦਾ ਬਾਈ ਪੈਲਸਨ ਵੀ ਖੋਲ ਲੈਂਦੇ ਸੀ ਜਦੋਂ ਉਹ ਨਾਲ ਸੀਗੇ,
ਹਾਂ
ਮੈਂ ਪੈਨਸ਼ਨ ਨਾ ਖੋਹ ਲੈਂਦੀ ਸੀ,
ਨਹੀਂ ਮਰਸਡੀ ਲਿਆਉਣੀ ਆ ਤੇ ਤੇਰਾ ਆਪਦਾ ਕਿੰਨਾ ਖਰਚਾ ਤੇਰਾ ਇਹ?
ਮੇਰਾ ਖਰਚਾ ਬਥੇਰਾ ਖਰਚਾ ਮੇਰਾ।
ਤੇ ਫਿਰ ਤੇਰਾ ਖਰਚਾ ਫਿਰ ਇਹਨੇ ਉਹਨੂੰ ਦੇਣਾ, ਫਿਰ ਇਹ ਤਾਂ ਤੇਰੀ ਗਲਤ ਗੱਲ ਆ ਫਿਰ ਇਹ।
ਕਾਹਦੀ ਗਲਤ ਗੱਲ ਹੈ?
ਤੇ ਗੱਲ ਤੂੰ ਉਹਨਾਂ ਨੂੰ ਅੱਡ ਕਿਵੇਂ ਕਰਦਾ ਫਿਰ? ਅੱਡ ਤਾਂ ਕਰ ਹੀ ਨਹੀਂ ਸਕਦੇ, ਕਾਨੂੰਨ ਦੇ ਵਿੱਚ ਵੀ ਲਿਖਿਆ ਫਿਰ।
ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਕੀਤਾ, ਆਪੇ ਹੋਏ ਨੇ, ਆਪੇ ਗਏ ਨੇ।
ਹਾਂ ਆਪੇ ਹੋਏ ਨੇ।
ਆਪ ਹੀ ਹੋਣਾ ਬਈ ਫਿਰ ਉਹਨਾਂ ਨੇ ਵਿਚਾਰਿਆਂ ਨੇ।
ਹੂੰ
ਜੇ ਸਾਡਾ ਪਰਿਵਾਰ ਖਰਾਬ ਹੁੰਦਾ, ਠੀਕ ਹੈ, ਮਾਂ ਪਿਓ ਕੋਈ ਚਾਹੁੰਦਾ ਬਈ ਵੀ ਆਪਦੇ ਜਵਾਕ ਦਾ ਕੋਈ ਘਰ ਖਰਾਬ ਕਰੇ?
ਹੂੰ ਹੂੰ ਹੂੰ
ਉਹ ਤਾਂ ਦੁੱਖ ਦੁਖੀ ਹੋ ਕੇ ਹੋਏ ਆ ਵਿਚਾਰੇ ਵੀ ਤੇਰਾ ਘਰ ਬਸਿਆ ਰਵੇ ਮੇਰੇ ਪੁੱਤਾ, ਠੀਕ ਹੈ।
ਹੁਣ ਤੂੰ ਹੁਣ ਤੂੰ ਇਹ ਗੱਲ ਦੱਸ ਵੀ ਤੈਨੂੰ ਜਿਹੜੇ ਇਹਨੂੰ ਤੂੰ ਬੁਲਾਉਂਦਾ ਨਹੀਂ ਜਾਂ ਇਹਦੇ ਕੋਲ ਨਹੀਂ ਬਹਿੰਦਾ ਜਾਂ ਕੋਈ ਗੱਲਬਾਤ ਨਹੀਂ ਕਰਦਾ, ਕੀ ਪਰੇਸ਼ਾਨੀ ਹੈ ਤੇਰੀ? ਕੋਈ ਗੱਲਬਾਤ ਆ ਕਿਤੇ ਹੋਰ ਜਿਹੜੇ ਗੱਲ ਕਹਿ ਰਹੀ ਆ?
ਇਹਨੂੰ ਕਾਹਦੀ ਪਰੇਸ਼ਾਨੀ ਹੈ? ਪਰੇਸ਼ਾਨੀ ਤਾਂ ਮੈਨੂੰ ਆ, ਮੇਰਾ ਦਿਮਾਗ ਖਰਾਬ ਕੀਤਾ ਪਿਆ ਨੇ, ਠੀਕ ਹੈ, ਮੈਂ ਇਰੀਟੇਟ ਹੋਈ ਪਈ ਆ ਇਹਦੇ ਤੋਂ।
ਬਾਈ ਮੈਨੂੰ ਰੋਟੀ ਨਹੀਂ ਪੁੱਛਦੀ ਇਹ, ਰੋਟੀ ਨਹੀਂ ਪੁੱਛਦੀ ਆਉਂਦੇ ਨੂੰ, ਠੀਕ ਹੈ।
ਹੈਂ? ਹੂੰ ਹੂੰ
ਕੋਈ ਟੈਨਸ਼ਨ ਨਹੀਂ ਵੀ ਮੈਂ ਖਾਵਾਂ ਭਲਾ ਨਾ ਖਾਵਾਂ, ਮੈਂ ਆਪਦੀ ਮਾਂ ਕੋਲੋਂ ਖਾ ਕੇ ਆ ਜਾ, ਉਹ ਚੰਗਾ ਇਹਨੂੰ
ਹੂੰ ਹੂੰ ਅੱਛਾ ਤੂੰ ਪੁੱਛਦੀ ਨਹੀਂ ਰੋਟੀ ਪਾਣੀ ਨੂੰ?
ਮੈਂ ਪੁੱਛਦੀ ਆ
ਹੂੰ
ਪੁੱਛਦੀ ਆ।
ਪੁੱਛਦੀ ਆ ਹੋਰ ਮੈਂ ਕਿਹਨੂੰ ਪੁੱਛਣੀ ਆ? ਫਿਰ ਕਈ ਵਾਰੀ ਫਿਰ ਇੱਕ ਮਿੰਟ, ਫਿਰ ਕਈ ਵਾਰੀ ਜਦੋਂ ਇਹ ਲੇਟ ਹੋ ਜਾਂਦਾ ਫਿਰ ਮੈਂ ਆਪਦੀਆਂ ਪਕਾ ਕੇ ਖਾ ਲੈਣੀ ਆ, ਫਿਰ ਮੈਨੂੰ ਪੁੱਛ ਲੈਣੀ ਆ ਵੀ
ਨਹੀਂ ਅੱਛਾ ਤੂੰ ਇਹਦੇ ਹਾਂ
ਸਾਰਾ ਦਿਨ ਬਾਈ ਮੈਂ ਰੋਟੀ ਨਹੀਂ ਖਾਂਦਾ ਸਾਰਾ ਦਿਨ, ਠੀਕ ਹੈ।
ਖਾਓਗੇ
ਹੂੰ ਹੂੰ
ਸੁਬਾਹ ਦੀ ਰੋਟੀ ਮੇਰੀ ਮੰਮੀ ਫੜਾਉਂਦੀ ਹੈ।
ਕਿਵੇਂ?
ਖੜ ਜਾ ਮੇਰੀ ਗੱਲ ਸੁਣ ਲੈ।
ਇਹ ਨਹੀਂ ਕਿਵੇਂ ਕਿਵੇਂ ਏਲੀਅਨ ਹੈ ਬਈ ਤੂੰ ਐਂ ਤੁਰਿਆ ਫਿਰਦਾ।
ਲੈ ਵੇਖ, ਫਿਰ ਰਾਤ ਦੀ ਰੋਟੀ ਹੈ ਜਿਹੜੀ ਬਈ, ਉਹ ਵੀ ਐ ਨਹੀਂ ਪਤਾ ਵੀ ਇਹ ਮੈਨੂੰ ਸੱਜਰੀ ਲਾ ਕੇ ਦੇਵੇ ਕਿ ਨਾ ਦੇਵੇ, ਕੀ ਪਤਾ ਤੜਕੇ ਦੀ ਪਈ ਉਹ ਤੱਤੀ ਕਰਕੇ ਖਵਾ ਦੇ।
ਹੂੰ ਹੁਣ ਵੇਖੋ ਇਹ ਮਾਮਲਾ ਇਸ ਇਸ ਇਹ ਇਸ ਇਕੱਲੇ ਜੋੜੇ ਦਾ ਨਹੀਂ, ਹਰ ਘਰ ਦੀ ਇਹ ਕਹਾਣੀ ਆ, ਠੀਕ ਆ।
ਮੈਂ ਸਾਰਾ ਦਿਨ ਕੰਮ ਕਰਦਾ ਬਈ ਯਾਰ,
ਇਹ ਹੁਣ ਇਹ ਮੁੰਡਾ ਕਹਿੰਦਾ ਵੀ ਅਸਲ ਦੇ ਵਿੱਚ ਜਿਹੜਾ ਮੇਰਾ ਮਾਂ-ਬਾਪ ਆ ਉਹ ਬਜ਼ੁਰਗ ਕਰਤਾ, ਮੈਂ ਇਕੱਲਾ, ਮੈਨੂੰ ਕਿਤੇ ਨਾ ਕਿਤੇ ਟੈਨਸ਼ਨ ਆ, ਮੈਂ ਉਧਰ ਵੀ ਜਾਂਦਾ ਇੱਧਰ ਵੀ ਨਿਭਦਾ। ਉਹ ਕਹਿੰਦੀ ਚੀਜ਼ ਸਾਰੀ ਲਿਆ ਕੇ ਦਿੰਦਾ, ਤਨਖਾਹ ਵੀ ਇਹਦੇ ਖਾਤੇ 'ਚ ਪੈਂਦੀ ਆ, ਇਹ ਵੀਰ ਆ ਜਿਹੜਾ ਕੰਮਕਾਰ ਕਰਦਾ। ਨਹੀਂ ਹੁਣ ਤੈਨੂੰ ਕੀ ਪ੍ਰੋਬਲਮ ਆ, ਟੈਨਸ਼ਨਾਂ ਕੀ ਕੀ ਆ ਤੈਨੂੰ?
ਮੈਨੂੰ ਕੋਈ ਪ੍ਰੋਬਲਮ ਨਹੀਂ ਬਈ। ਮੇਰੀ ਗੱਲ ਸੁਣ, ਮੇਰੀ ਮੰਮੀ ਦੱਸਦੀ ਹੁੰਦੀ ਸੀ, ਠੀਕ ਹੈ, ਜਦੋਂ ਮੈਂ ਕੰਮ ਤੇ ਜਾਂਦਾ ਚਾਰ ਚਾਰ ਘੰਟੇ ਅੰਦਰ ਬੈਠੀ ਫੋਨ ਤੇ ਪੰਗੇ ਲੈਂਦੀ ਹੁੰਦੀ ਵੀ ਚਾਰ ਘੰਟੇ ਪੰਜ ਘੰਟੇ ਕਿਹੜਾ ਜਿਹੜਾ ਮਾਂ ਪਿਓ ਹੈ ਇਹਦਾ।
ਹੂੰ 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 ਦੁਖਾਂਤ ਹਰ ਘਰ ਦਾ। ਹੁਣ ਵੇਖੋ ਇਹ ਮੀਆਂ ਬੀਬੀ ਦੀ ਇੰਨੀ ਲੜਾਈ ਆ, ਉਹਨੇ ਇਹਦੇ ਤੇ ਐਲੀਗੇਸ਼ਨ ਇਹ ਲਾਏ ਆ ਕਿ ਇਹ ਬਾਹਰ ਕਿਤੇ ਹੋਰ ਗੱਲਬਾਤ ਇਹਦੀ ਜਿਹੜੀ ਸੈਟਿੰਗ ਆ ਉਹ ਚੱਲ ਰਹੀ ਆ, ਫੇਰ ਚੱਲਦਾ, ਠੀਕ ਆ, ਪਰ ਜਿਹੜਾ ਖਰਚਾ ਉਹ ਇਹਨੂੰ ਸਾਰਾ ਦੇ ਰਿਹਾ, ਸਾਰੀ ਗੱਲਬਾਤ ਆ ਜਿਹੜੀ ਹੋ ਰਹੀ ਆ। ਪਰ ਮੇਨ ਪ੍ਰੋਬਲਮ ਕੀ ਆ ਰਹੀ ਆ ਹੁਣ ਤੈਨੂੰ?
ਮੇਨ ਬਈ ਯਾਰ ਇਹ ਆ ਵੀ ਜਦੋਂ ਮੈਂ ਆਪਦੇ ਮਾਂ ਪਿਓ ਕੋਲ ਜਾਂਦਾ, ਠੀਕ ਆ, ਇਹ ਮੈਨੂੰ ਬੋਲਦੇ ਹੋਏ ਨਹੀਂ ਜਾਣਾ, ਠੀਕ ਆ।
ਹੂੰ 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 ਹੂੰ
ਜੇ ਮੈਂ ਇੱਧਰ ਆਉਣਾ ਤੇ ਮੈਨੂੰ ਮਾਂ ਪਿਓ ਯਾਰ ਮੈਨੂੰ ਚੇਤੇ ਆਉਂਦੇ ਆ, ਕਿਉਂਕਿ ਛੋਟੇ ਹੁੰਦੇ ਨੂੰ ਪਾਲਿਆ ਮੈਨੂੰ। ਮੈਂ ਜਾਵਾਂ ਕਿੱਧਰ, ਮੈਂ ਮੈਂ ਫਸਿਆ ਪਿਆ ਯਾਰ।
ਹੂੰ ਕੀ ਗੱਲ ਰੋਕਦੇ ਹੋ ਤੁਸੀਂ ਇਹਨੂੰ?
ਮੈਂ ਕਾਹਨੂੰ ਰੋਕੂੰਗੀ, ਮੈਂ ਤਾਂ ਕਦੇ ਰੋਕਿਆ ਹੀ ਨਹੀਂ।
ਬਸ ਮੈਂ ਰੋ ਨਹੀਂ ਸਕਦਾ, ਰੋ ਨਹੀਂ ਸਕਦਾ, ਬਸ ਤੁਰਿਆ ਫਿਰਦਾ।
ਹੂੰ
ਅੱਛਾ, ਮੈਂ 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 ਜਿਹੜਾ ਦਿਨ ਰਾਤ ਰੋਨੀ ਆ, ਮੈਨੂੰ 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 ਤੁਸੀਂ ਪੁੱਛ ਕੇ ਦੇਖੋ ਮੈਨੂੰ ਕਿੰਨਾ ਫੀਲ ਹੁੰਦਾ, ਠੀਕ ਹੈ।
ਹੂੰ ਹੂੰ
ਜਦੋਂ ਮੈਨੂੰ ਮੈਨੂੰ ਕੋਈ ਬਾਹਰੋਂ ਆ ਕੇ ਕਹਿੰਦਾ ਵੀ ਤੇਰਾ ਤੇਰਾ ਹਸਬੈਂਡ ਤਾਂ ਤੈਨੂੰ ਪਿਆਰ ਹੀ ਨਹੀਂ ਕਰਦਾ, ਤੁਸੀਂ ਮੈਨੂੰ ਪੁੱਛ ਕੇ ਵੇਖੋ। ਇਹ ਤਾਂ ਕਹਿੰਦਾ ਨਾ ਵੀ ਮੈਂ ਰੋ ਨਹੀਂ ਸਕਦਾ, ਮੈਨੂੰ ਦੱਸੋ ਮੈਂ ਕਿੱਥੇ ਜਾ ਕੇ ਮਰਾਂ।
ਹੂੰ
ਮੈਂ ਤਾਂ ਇਹਨੂੰ ਸਿੱਧੀ ਗੱਲ ਨਿਬੇੜਤੀ ਵੀ ਜੇ ਤੂੰ ਆਹੀ ਕੁਛ ਕਰੇਗਾ ਨਾ, ਮੈਂ ਕੁਛ ਖਾ ਕੇ ਮਰ ਜਾਊਂਗੀ। ਤੇ ਨਾਲੇ ਤੁਹਾਡੇ ਸਾਰੇ ਟੱਬਰ ਨੂੰ ਜੇ
ਨਹੀਂ ਕਿਹਾ।
ਇਹ ਤੁਹਾਡੇ ਕੈਮਰੇ ਮੂਹਰੇ ਬੋਲਦੀ ਆ ਨਾ ਬਈ, ਕੈਮਰੇ
ਜੇਲ੍ਹ ਨਾ ਨਾ ਮੈਂ ਕਰਾਈ, ਜੇ ਮੈਂ
ਹਾਂ ਹਾਂ
ਮੂਹਰੇ
ਜੇਲ੍ਹ ਨਾ ਨਾ ਕਰਾਈ ਤੁਹਾਡੇ ਸਾਰੇ ਟੱਬਰ ਨੂੰ, ਫਿਰ ਵੀ ਤੂੰ ਮੈਨੂੰ ਗਹਿਰੀ ਲਿਖਾਈ ਇੱਥੇ।
ਨਹੀਂ ਇਹ ਤਾਂ ਗਲਤ ਗੱਲ ਆ ਮਾਰਨ ਨੂੰ ਇਹ ਹੈ ਇਹ ਕੁਛ ਕਰਦੀ ਆ ਘਰੇ।
ਇਹ ਧਮਕੀ ਬਈ ਡੇਲੀ ਆਉਂਦੀ ਆ, ਡੇਲੀ ਡੇਲੀ ਧਮਕੀ ਹੁੰਦੀ ਆ। ਮੈਂ ਕਹਿੰਨੀ ਆ ਮੇਰੀ ਗੱਲ, ਮੇਰੀ ਮਾਂ ਕੋਲ ਵੀ ਇਹ ਐਂ ਕਰਦੀ ਹੁੰਦੀ ਸੀ ਜਦੋਂ ਅੱਡ ਹੋਣਾ ਸੀ ਨੇ,
ਧਮਕਾ ਨਹੀਂ ਦਿੰਦੀ ਮੈਂ, ਮੈਂ ਮਰੂੰਗੀ ਮੈਂ।
ਹੂੰ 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 ਹੂੰ
ਮੈਂ ਅੱਗ ਲਾ ਕੇ ਮਰ ਜੂ, ਮੈਂ ਸੜ ਜੂ, ਤੁਹਾਡੇ ਘਰ ਨੂੰ ਫਸਾ ਦੂੰ, ਐਂ ਕਰ ਦੂੰ, ਉਹ ਕਰ ਦੂੰ। ਮੇਰੀਆਂ ਭੈਣਾਂ ਨੂੰ ਵੀ ਤੋਲ ਦਿੰਦੀ ਸੀ ਇਹ ਵੀ ਉਹਦੇ ਨਾਲ ਮਾੜੀ ਆ, ਉਹਦੇ ਨਾਲ ਮਾੜੀ ਆ। ਇਹਦਾ ਪਤਾ ਨਹੀਂ ਕੀ ਕੀ ਬੋਲਦੀ ਆ ਬਈ, ਇਹਦਾ ਮੂੰਹ ਵੇਖ, ਇਹਦਾ ਕੌੜਾ ਇਹਦਾ ਮੂੰਹ।
ਨਹੀਂ ਇਹ ਗਲਤ ਗੱਲ ਆ। ਬੇਸ਼ੱਕ ਬਹੁਤ ਸਾਰੀ ਇਹ ਗੱਲਾਂ ਹੈਗੀਆਂ ਜਿੱਥੇ, ਕਿਉਂਕਿ ਆਖਰ ਦੇ ਵਿੱਚ ਇਹ ਗੱਲ ਆ ਵੀ ਬੀਬੀਆਂ ਦੀ ਸੁਣੀ ਜ਼ਿਆਦਾ ਜਾਂਦੀ ਹੈ। ਜਾਂ ਤਾਂ ਇਹ ਗੱਲ ਆ ਕਿ ਠੀਕ ਆ, ਤੂੰ ਇਹ ਜਿਹੜੀਆਂ ਗੱਲਾਂ ਕਹਿ ਰਹੀ ਹੈ ਕੈਮਰੇ ਦੇ ਸਾਹਮਣੇ ਵੀ ਮੈਂ ਅੱਗ ਲਾ ਕੇ ਮਰ ਜੂ, ਮੈਂ ਧਮਕੀਆਂ, ਮੈਂ ਇੱਧਰ ਤੁਹਾਡਾ ਸਾਰਾ ਟੱਬਰ ਜੇਲ੍ਹ 'ਚ ਕਰਨ, ਤੈਨੂੰ ਕੀ ਲੱਗਦਾ ਇਹ ਗੱਲਾਂ ਸਹੀ ਆ?
ਤੇ ਸਹੀ ਆ, ਜਦੋਂ ਮੈਂ ਜਦੋਂ ਮੇਰੇ ਆਂਦਰਾਂ ਕਲਪਾਉਂਦਾ ਇਹ, ਇਹਨੂੰ ਪਤਾ ਨਹੀਂ ਲੱਗਦਾ।
ਕੀ ਸਹੀ ਆ ਇਹਦੇ 'ਚ? ਨਹੀਂ ਕਲਪਾਉਂਦਾ ਤਾਂ ਉਹ ਵੀ ਕਲਪਦਾ ਨਾ, ਫਿਰ ਉਹਨੂੰ ਉਹਦੇ ਮਾਂ ਪਿਓ ਨੇ ਮਿਲਣ ਦਿੰਦੀ ਨਹੀਂ, ਉਹਦੇ ਮਾਂ ਪਿਓ ਨਹੀਂ ਜਾਣ ਦਿੰਦੀ।
ਉਹ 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 ਕਾਹਤੋਂ ਕਲਪਦਾ?
ਤੂੰ ਫਿਰ ਜਦੋਂ ਇੱਕ ਮਿੰਟ ਅੱਡ ਕਰ ਲੈ, ਪਹਿਲਾਂ ਤਾਂ ਅੱਡ ਕਰਨਾ ਹੀ ਗਲਤ ਗੱਲ ਆ।
ਮੈਂ ਤਾਂ ਪਹਿਲਾਂ ਤਾਂ ਪਹਿਲਾਂ ਤਾਂ ਪੱਤਰਕਾਰਾ ਹੌਲੀ ਬੋਲ, ਮੇਰਾ ਮੈਨੂੰ ਘਬਰਾ ਪੈਂਦਾ।
ਨਹੀਂ ਹੌਲੀ ਕੀ ਬੋਲ, ਘਬਰਾਹਟ ਤੈਨੂੰ ਪੈਂਦੀ ਹੈ ਜਿਵੇਂ ਮਰਜ਼ੀ ਪੈਂਦੀ ਹੋਵੇ। ਪਹਿਲਾਂ ਤਾਂ ਕਾਨੂੰਨ ਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਜਿੱਥੇ ਮਾਂ ਪਿਓ ਨੂੰ ਅੱਡ ਕੀਤਾ ਜਾਂਦਾ, ਮੈਂ ਕਹਿੰਦਾ ਉਹ ਬਜ਼ੁਰਗ ਜਾ ਕੇ ਅਦਾਲਤ 'ਚ ਕੇਸ ਕਰ ਸਕਦੇ ਆ। ਜਿਹੜਾ ਇਹਨਾਂ ਕੋਲੇ ਪ੍ਰਾਪਰਟੀ ਆ ਉਹਦੇ ਅਸਲ ਹੱਕਦਾਰ ਉਹ ਆ ਗਏ, ਠੀਕ ਆ। ਤੁਹਾਨੂੰ ਇਸ ਚੀਜ਼ ਦਾ ਪਤਾ ਹੈਗਾ
ਕਾਹਦੇ ਅਸਲ ਹੱਕਦਾਰ?
ਅਸਲ ਹੱਕਦਾਰ ਆ, ਠੀਕ ਹੈ ਇਕੱਲਾ। ਫਿਰ ਇੱਕ ਮਿੰਟ, ਤੁਸੀਂ ਇਹਨੂੰ ਕਦੇ ਬਹਿ ਕੇ ਪੁੱਛਿਆ? ਇੱਕ ਮਿੰਟ, ਤੂੰ ਕਹਿੰਦੀ
ਮੇਰੇ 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 ਘਰਦਿਆਂ ਨੇ ਦਾਜ ਨਾਲ ਘਰ ਭਰਤਾ ਇਹਨਾਂ ਦਾ, ਅਸਲ ਹੱਕਦਾਰ ਮੈਂ ਆ।
ਹੂੰ ਦਾਜ ਮੰਗਿਆ ਤੁਸੀਂ?
ਕੁਛ ਨਹੀਂ ਮੰਗਦੇ ਬਈ। ਇਹਨੇ ਇੱਕ ਦਿਨ ਪਤਾ ਕੀ ਕੀਤਾ, ਇਹਨੇ ਨੰਬਰ ਲਾਤਾ ਸੌ ਤੇ, ਪੁਲਿਸ ਆ ਗਈ ਤੜਕੇ ਸੁਬਾਹ, ਠੀਕ ਹੈ, ਮੰਮੀ ਡੈਡੀ ਨੂੰ ਲੈ ਗਈ ਜਾ ਕੇ।
ਹੂੰ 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 ਹੂੰ
ਇਹ ਤੋਂ ਵੱਡੀ ਹਾਂ ਪੁਰਾਣੀ ਗੱਲ
ਉਹ ਤਾਂ ਪੁਰਾਣੀ ਗੱਲ ਹੋ ਗਈ, ਉਹਨੂੰ ਛੱਡ ਦੇ, ਉਹਨੂੰ ਛੱਡ, ਉਹਨੂੰ ਛੱਡ ਦੇ।
ਪੁਰਾਣੀ ਨਹੀਂ ਫਿਰ ਇੱਕ ਮਿੰਟ, ਹੁਣ ਤੁਸੀਂ ਤੁਸੀਂ ਇਹ ਗੱਲ ਵੇਖੋ, ਇੱਕ ਮਿੰਟ ਮੈਨੂੰ ਇਹ ਗੱਲ ਦੱਸ ਦੇ ਤੂੰ ਵੀ ਤੂੰ ਹੁਣ ਕਦੇ ਇਹਨੂੰ ਬਾ ਕੇ ਪੁੱਛਿਆ ਵੀ ਤੂੰ ਮੈਨੂੰ ਬੁਲਾਉਂਦਾ ਨਹੀਂ, ਕੋਈ ਦੁੱਖ ਆ ਭਾਈ, ਕੋਈ ਗੱਲਬਾਤ ਆ ਕੋਈ, ਤੂੰ ਭਾਈ ਜਾਂ ਜਾ ਵੜਿਆ ਕਰ ਮਾਂ ਪਿਓ ਕੋਲੇ ਜਾਂ ਕਿਵੇਂ? ਇਹ ਵੀ ਤਾਂ ਕੱਲਾ ਗਾ, ਤੂੰ ਆਦੇ ਮਾਂ ਪਿਓ ਨੂੰ ਮਿਲਣ ਜਾਨੀ ਤੇ ਫਿਰ ਫਿਰ ਤੇ ਇਹਦਾ ਮਾਂ ਪਿਓ ਨਹੀਂ?
ਇਹਨੇ ਮੈਂ ਤਾਂ ਜਾਣੀ ਆ, ਮੈਂ ਤਾਂ ਜਾਊਂ, ਮੇਰਾ ਮਾਂ ਪਿਓ ਤੇ ਇਹਦਾ ਮਾਂ ਪਿਓ ਵਰਤੇ, ਇਹਦਾ ਮਾਂ ਪਿਓ ਮੇਰੇ ਨਾਲ ਤਾਂ ਵਰਤਦਾ ਨਹੀਂ, ਮੁੰਡੇ ਦਾ ਮੋਹ ਆਉਂਦਾ ਬਈ ਨੋ ਕਿਵੇਂ ਮੇਰਾ ਮੋਹ ਤਾਂ ਆਉਂਦਾ ਨਹੀਂ ਉਹਨਾਂ ਨੂੰ।
ਹਾਂ, ਕਿਵੇਂ ਲੜਦੇ ਤੇਰਾ ਮਾਂ ਪਿਓ ਦੇ ਨਾਲ?
ਬਈ, ਕੁਛ ਨਹੀਂ ਕਹਿੰਦੇ ਇਹਨੂੰ, ਇਹਦਾ ਬਈ ਗੱਲਾਂ ਬਣਾਉਂਦੀ ਹੈ ਜਾਣ ਕੇ,
ਹੂੰ ਹੂੰ
ਮੇਰਾ ਦਿਮਾਗ ਖਰਾਬ ਹੈ ਮੇਰਾ,
ਠੀਕ ਹੈ। ਹੁਣ ਮੇਰੇ ਮਾਂ ਪਿਓ ਕੋਲ ਨਹੀਂ ਜਾਂਦੀ ਬਈ, ਮੈਂ ਕਿਉਂ ਜਾਵਾਂ ਫਿਰ ਇਹਦੇ ਮਾਂ ਪਿਓ ਕੋਲ?
ਹੂੰ
ਮੈਂ ਵੀ ਨਹੀਂ ਜਾਂਦਾ ਇਹਦੇ ਮਾਂ ਪਿਓ ਕੋਲ, ਕੱਲੀ ਜਾਂਦੀ, ਕੱਲੀ ਜਾਂਦੀ ਹੈ, ਪੁੱਛ ਲਓ।
ਜਾਂਦਾ ਨਹੀਂ ਫਿਰ ਇਹ ਵੀ ਕੱਲੀ ਜਾਂਦੀ ਆ।
ਤਾਂ ਹੀ ਤਾਂ ਫਿਰ ਮੈਂ ਇਹਦੇ ਮਾਂ ਪਿਓ ਨੂੰ ਰੱਖਦੀ ਨਹੀਂ ਜਦੋਂ ਮੇਰੇ ਨਾਲ ਨਹੀਂ
ਲੈ
ਨਹੀਂ ਫਿਰ ਜਦੋਂ ਤੇਰਾ ਮਾਂ ਪਿਓ ਤਾਂ ਮਾਂ ਪਿਓ ਹੋ ਗਿਆ, ਇਹਦਾ ਮਾਂ ਪਿਓ ਅੱਤਵਾਦੀ ਹੋ ਗਿਆ, ਉਹਨੂੰ ਉਹਨਾਂ ਨੇ ਕਿਉਂ ਨਹੀਂ ਬੁਲਾਉਣਾ ਤੂੰ?
ਵਰਤਨ ਦਿੰਦਾ। ਮੈਂ ਕਦੋਂ ਕਿਹਾਗਾ, ਮੈਂ ਕਦੋਂ ਕਿਹਾਗਾ ਤੈਨੂੰ ਵੀ ਬੋਲ, ਤੈਨੂੰ ਵੀ ਬੋਲਣ ਦੀ ਅਕਲ ਨਹੀਂ, ਤੈਨੂੰ ਹੈ ਨਹੀਂ ਅਕਲ, ਤੈਨੂੰ ਹੈ ਨਹੀਂ ਅਕਲ।
ਹਾਂ, ਤੇ ਤੂੰ ਕਹੀ ਤਾਂ ਜਾਂਦੇ ਵਾ ਤੈਨੂੰ ਬੋਲਣ ਦੀ ਅੱਗੇ ਤੂੰ ਕਹੀ ਤਾਂ ਜਾਂਦੇ ਵੀ ਉਹਨੂੰ ਬੁਲਾਉਣਾ ਨਹੀਂ, ਤੂੰ ਕੈਮਰੇ ਦੇ ਸਾਹਮਣੇ ਗੱਲ ਕਹੀ ਜਾਂਦੀ ਵੀ ਮੈਂ ਉਹਨਾਂ ਨੂੰ ਬੁਲਾਉਣਾ ਨਹੀਂ।
ਤੂੰ ਗੱਲ ਵਧਾਉਂਦਾ
ਤੇ ਫਿਰ ਜਦੋਂ ਇਹ ਨਹੀਂ ਬੁਲਾਉਂਦਾ ਉਹਨਾਂ ਨੂੰ, ਮੇਰੇ ਮੇਰੇ ਘਰਦਿਆਂ ਨੂੰ ਨਹੀਂ ਬੁਲਾਉਂਦਾ।
ਬਈ, ਮੈਂ ਜਾਂਦਾ ਸੀਗਾ, ਚੰਗੇ ਫਰੂਟ ਲੈ ਕੇ ਜਾਂਦਾ ਸੀਗਾ।
ਹੂੰ ਹੂੰ
ਹੁਣ ਪੁੱਛ ਲਓ ਫਿਰ ਇਹਨੂੰ, ਮੇਰੇ ਮਾਂ ਪਿਓ ਨੂੰ ਕਦੇ ਰੋਟੀ ਨਹੀਂ ਖਵਾਈ ਇਹਨੇ।
ਉਹ ਬਹਿ ਜਾ ਬਹਿ ਜਾ, ਤੂੰ ਬਦਾਮ ਲੈ ਕੇ ਜਾਂਦਾ ਰਿਹਾਗਾ, ਗੱਲਾਂ ਵੇ ਮਾਰਦਾ।
ਲੈ ਕੇ ਜਾਂਦਾ ਸੀ, ਲੈ ਕੇ ਜਾਂਦਾ ਸੀ
ਫਿਰ ਇਹ ਇਹ ਗਲਤ ਗੱਲ ਆ। ਤੁਹਾਡੇ ਸਾਹਮਣੇ ਬਹੁਤਾਤ ਗਿਣਤੀ 'ਚ ਇਦਾਂ ਦੇ ਘਰਾਂ ਦੇ ਹਾਲਾਤ ਬਣਦੇ ਜਾ ਰਹੇ ਆ, ਜੋ ਇਹਨਾਂ ਦਾ ਫੈਸਲਾ ਠੀਕ ਆ। ਹੁਣ ਇਹਦੇ ਤੇ ਵੱਡੇ ਇਲਜ਼ਾਮ ਇਹ ਆ ਵੀ ਇਹ ਕਿਤੇ ਬਾਹਰ ਜਾ ਕੇ ਗੱਲਬਾਤ ਕਰਦਾ, ਪਰ ਰੌਲਾ ਅਸਲ ਦੇ ਵਿੱਚ ਘਰ ਦੀ ਗੱਲ ਦਾ। ਇਹ ਇਹ ਕਿਤੇ ਨਾ ਕਿਤੇ ਘਰੇ ਹੀ ਘਰੇ ਹੀ ਆਪਦੇ ਅੰਡਰਸਟੈਂਡਿੰਗ ਹੋਈ ਵੀ ਇਹਨਾਂ ਦੀ, ਕੋਈ ਨਹੀਂ ਤੁਹਾਡੀ ਅੰਡਰਸਟੈਂਡਿੰਗ।
ਕੋਈ ਅੰਡਰਸਟੈਂਡਿੰਗ ਨਹੀਂ ਸਾਡੀ।
ਹੂੰ
ਡੇਢ ਸਾਲ ਹੋ ਗਿਆ ਬਈ ਮੈਨੂੰ ਪਿਆਰ ਹੀ ਨਹੀਂ ਕਰਦਾ ਇਹ, ਪਤਾ ਨਹੀਂ ਕਿਹਨੂੰ ਕਰਦਾ ਬਾਹਰ ਜਾ ਕੇ।
ਹੂੰ ਹਾਂ ਦੱਸੋ ਜੀ।
ਬਈ, ਕੋਈ ਨਹੀਂ ਇਹੋ ਜਿਹੀ ਕੋਈ ਗੱਲ ਜੇ ਬਾਹਰ ਬੂਰ ਕੁਛ ਨਹੀਂ ਹੈਗਾ, ਠੀਕ ਆ।
ਹੂੰ ਹੂੰ
ਇਹਨੂੰ ਮੈਂ ਪਿਆਰ ਕਰਦਾ ਸੀ ਬਈ ਯਾਰ ਜਦੋਂ ਆਏ ਸੀ ਆਪਾਂ ਵਿਆਹ ਕੇ, ਠੀਕ ਆ, ਸਿੱਧੀ ਗੱਲ, ਆਪਣੇ ਮਾਂ ਪਿਓ ਦੀ ਸੇਵਾ ਸਾਲ ਵਧੀਆ ਕੀਤੀ ਇਹਨੇ, ਬਸ ਉਹ ਤੋਂ ਬਾਅਦ ਪਤਾ ਨਹੀਂ
ਹੂੰ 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 ਨਹੀਂ ਫਿਰ ਮਾਂ ਪਿਓ 'ਚ ਵੀ ਕਿਤੇ ਨਾ ਕਿਤੇ ਕਸੂਰ ਨਾ ਹੋਵੇ। ਕਈ ਵਾਰੀ ਬੱਚਿਆਂ, ਇੱਕ ਮਿੰਟ, ਬੱਚਿਆਂ ਦੀਆਂ ਉਹ ਗਲਤੀਆਂ ਨਹੀਂ ਹੁੰਦੀਆਂ, ਕਿਤੇ ਨਾ ਕਿਤੇ ਵੱਡੇ ਜਿਹੜੇ ਹੁੰਦੇ ਆ ਉਹ ਕਿਤੇ ਨਾ ਕਿਤੇ ਅਸਲ ਦੇ ਵਿੱਚ ਨੂੰਹਾਂ ਨੂੰ ਨੂੰਹ ਵੀ ਨਹੀਂ ਸਮਝਦੇ, ਕਿਤੇ ਨਾ ਕਿਤੇ ਦਬਾਅ ਵੀ ਪਾਉਣ ਲੱਗ ਜਾਂਦੇ ਵੀ ਭਾਈ ਸਾਡੇ ਤਰੀਕੇ ਨਾਲ ਚੱਲ ਐਂ ਕਰ ਐਂ ਕਰ, ਕਿਉਂਕਿ ਜਦੋਂ ਨੂੰਹ ਘਰ ਦੇ ਵਿੱਚ ਆਉਂਦੀ ਉਹਨੂੰ ਥੋੜ੍ਹਾ ਬਹੁਤਾ ਟਾਈਮ ਦਿਓ, ਉਹਨੂੰ ਪਰਿਵਾਰ ਦਾ ਸੁਭਾਅ ਸਮਝਣ 'ਚ ਟਾਈਮ ਲੱਗਦਾ, ਉਹਨੂੰ ਘਰ ਦੀਆਂ ਚੀਜ਼ਾਂ ਸਮਝਣ 'ਚ ਟਾਈਮ ਲੱਗਦਾ, ਉਹਨੂੰ ਮਾਹੌਲ ਸਮਝਣ 'ਚ ਟਾਈਮ ਲੱਗਦਾ, ਉਹਨੂੰ ਇਹ ਹੁੰਦਾ ਵੀ ਮੈਂ ਰਹਿਣਾ ਕਿਵੇਂ ਆ, ਕੌਣ ਇਸ ਘਰ ਦੇ ਵਿੱਚ ਪਿੰਡ 'ਚੋਂ ਕੌਣ ਆਉਂਦਾ, ਰਿਸ਼ਤੇਦਾਰ ਕੌਣ ਆਉਂਦਾ, ਉਹ ਮੇਰੇ ਕੀ ਲੱਗਦੇ ਆ, ਕਿੱਦਾਂ ਵਿਚਰਨਾ, ਕੀ ਗੱਲ ਆ।
ਕਸੂਰ
ਇਹ ਨੂੰਹਾਂ ਨੂੰ ਟਾਈਮ ਦੇਣਾ ਚਾਹੀਦਾ ਕਿਤੇ ਨਾ ਕਿਤੇ ਸਹੁਰੇ ਪਰਿਵਾਰ ਨੂੰ, ਫੇਰ ਕਿਤੇ ਜਾ ਕੇ ਜਿਹੜਾ ਘਰ ਦੀ ਕਹਾਣੀ ਉਹ ਸੈੱਟ ਹੁੰਦੀ ਹੈ। ਜੇ ਤੁਸੀਂ ਆਉਂਦੀਆਂ ਨੂੰਹਾਂ ਤੇ ਦਬਾਅ ਪਾਉਣ ਲੱਗ ਜਾਂਦੇ ਹੋ ਵੀ ਆਹ ਕਰੋ, ਆਹ ਨਹੀਂ ਕਰਨਾ, ਉਹਨੂੰ ਮਿਲਣਾ, ਇਹਨੂੰ ਨਹੀਂ ਮਿਲਣਾ, ਉੱਥੇ ਜਾ ਕੇ ਉਹ ਅਪਸੈਟ ਵੀ ਹੋ ਜਾਂਦੀਆਂ, ਉਲਝ ਵੀ ਕਿਤੇ ਨਾ ਕਿਤੇ ਜਾਂਦੀਆਂ।
ਵੀ
ਜ਼ਿਆਦਾਤਰ ਇਹ ਵੀ ਵੱਡੇ ਕਾਰਨ ਬਣਦੇ ਆ ਘਰਾਂ ਦੇ ਵਿੱਚ ਅੱਡ ਹੋਣ ਦੇ। ਜੀ
ਵੀਰੇ ਮੈਨੂੰ ਤਾਂ ਇਹਨੇ ਅਪਸੈਟ ਕੀਤਾ ਹੋਇਆ, ਮੇਰਾ ਮੇਰੀ ਸੱਸ ਸਹੁਰੇ ਨਾਲ ਕੋਈ ਲੜਾਈ ਨਹੀਂ ਮੇਰੀ, ਮੈਨੂੰ ਤਾਂ ਇਹਨੇ ਅਪਸੈਟ ਕੀਤਾ ਹੋਇਆ।
ਅਪਸੈਟ ਲੜਾਈ ਬਈ ਘਰਦਿਆਂ ਨਾਲ ਹੋਈ ਸੀ, ਉਹ ਗੱਲ ਦੱਸੀ ਨਹੀਂ ਇਹਨੇ ਬਈ।
ਮੈਨੂੰ ਬਸ ਇਹ ਮੈਨੂੰ ਬਸ ਇਹ ਦੱਸੇ ਵੀ ਇਹ ਬਾਹਰ ਜਾ, ਇਹ ਬਾਹਰ ਕਿਹਦੇ ਕੋਲ ਜਾਂਦਾ, ਮੈਨੂੰ ਬਸ ਐਂ ਦੱਸੇ।
ਮੇਰੀ ਗੱਲ ਸੁਣ ਬਈ, ਇਹ ਸਾਰਾ ਦਿਨ ਬਈ ਫੋਨ ਤੇ ਪੰਗੇ ਲੈਂਦੀ ਸੀ, ਠੀਕ ਆ।
ਪੰਗੇ ਕਿੱਥੇ ਲੈਂਦੀ ਹੈ ਫੋਨ?
ਚਾ ਮੇਰੀ ਗੱਲ ਸੁਣ ਬਈ ਪਹਿਲਾਂ, ਮੈਂ ਨਹੀਂ ਬਈ ਮੇਰੀ ਗੱਲ ਸੁਣ,
ਪੰਗੇ ਸਾਰੇ ਹੀ ਲੈਂਦੇ ਆ Instagram ਤੇ, ਮੈਂ ਇਕੱਲੀ ਲੈਣੀ ਆ।
ਹੂੰ
ਇਹਨੂੰ ਇਹ ਪੁੱਛ ਬਈ ਚਾਰ ਪਾਰ ਚਾਰ ਚਾਰ ਘੰਟੇ ਵੀ ਕਿਹਦੇ ਨਾਲ ਗੱਲ ਕਰਦੀ ਆ, ਠੀਕ ਆ।
ਕਿਹਦੇ ਨਾਲ ਗੱਲ ਕਰ?
ਇਹ ਕਹਿੰਦੀ ਮੈਂ ਆਪਦੇ ਮਾਂ ਪਿਓ ਨਾਲ ਗੱਲ ਕਰਦੀ ਆ ਰੋਜ਼।
ਹੂੰ
ਬਈ ਮਾਂ ਪਿਓ ਇੰਨਾ ਫੇਲਾ ਤਾਂ ਹੈ ਨਹੀਂ ਵੀ ਚਾਰ ਚਾਰ ਘੰਟੇ ਇਹਦੇ ਨਾਲ ਇਹਦੇ ਨਾਲ ਗੱਲ ਕਰੂਗਾ, ਠੀਕ ਹੈ।
ਹੂੰ ਦੱਸੋ ਜੀ, ਕਿੱਥੇ ਹੁੰਦੀ ਚਾਰ ਚਾਰ ਘੰਟੇ ਗੱਲ?
ਉਹ ਮੇਰੇ ਮਾਂ ਪਿਓ ਨੂੰ ਲੱਗਦਾ ਸੀ ਭੈੜਾ ਬਈ, ਉਹਨਾਂ ਨੇ ਫਿਰ ਬੋਲਣਾ ਹੀ ਸੀਗਾ, ਜਦੋਂ ਉਹ ਬੋਲੇ ਆ ਤੇ ਇਹਨਾਂ ਨੇ ਆਹ ਕੰਮ ਕਰਤਾ।
ਹੂੰ ਅੱਛਾ, ਇਹ ਗੱਲ ਹੋਈ ਆ। ਹੂੰ ਦੱਸੋ।
ਜਿਹਨੂੰ ਹਟਾਉਂਦੇ ਆ, ਚੰਗੇ ਕੰਮ ਨੂੰ ਲਾਉਂਦੇ ਆ, ਇਹ ਉੱਧਰ ਜਾਂਦੀ ਨਹੀਂ, ਇਹ ਹੋਰ ਪਾਸੇ ਨੂੰ ਜਾਂਦੀ ਆ। ਮੈਂ ਸਾਰਾ ਦਿਨ ਬਈ ਕੰਮ ਕਰਦਾ, ਜਦੋਂ ਘਰੇ ਆਉਣਾ ਰੋਟੀ ਨਹੀਂ ਮਿਲਦੀ, ਪਾਣੀ ਨਹੀਂ ਮਿਲਦਾ, ਮਾਂ ਪਿਓ ਕੋਲ ਜਾਣਾ ਫੇਰ ਵੀ ਲੜਦੀ ਆ। ਮੈਂ ਜਾਵਾਂ ਕਿੱਧਰ ਯਾਰ ਬਈ, ਮੈਂ ਤਾਂ ਫਸਿਆ ਪਿਆ।
ਅੱਛਾ ਤੂੰ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਹੌਲੀ ਹੌਲੀ ਬੋਲ ਹੌਲੀ ਬੋਲ।
ਮੈਂ ਤੈਨੂੰ ਬੋਲਦਾ ਵੀ ਨਹੀਂ ਕਦੇ, ਫੋਨ ਲੈ ਕੇ ਦਿੱਤਾ ਪਹਿਲੇ ਬੋਲ। ਹਾਂ ਹੌਲੀ ਬੋਲ।
ਹੌਲੀ ਗੱਲ, ਹਿਸਾਬ ਨਾਲ, ਹਿਸਾਬ ਨਾਲ। ਉਹ ਤੇਰਾ ਬੰਦਾ
ਕਿੰਨਾ ਉੱਚੀ ਬੋਲਦਾ ਬੰਦਾ ਤਾਂ, ਬੰਦਾ ਤਾਂ ਫਿਰ ਸਿਰ ਤੇ ਤਾਂ ਨਹੀਂ ਚੜ ਕੇ ਬੈਠੂਗਾ।
ਤੂੰ ਉੱਚੇ ਜਿਹੜੇ ਹਿਸਾਬ ਨਾਲ ਤੂੰ ਰਿਕਾਰਡ ਸਪੀਕਰ ਲਾਈ ਬੈਠੀ ਆ, ਤੇਰਾ ਲੱਗਦਾ ਤੂੰ ਡੀਜੇ ਵਾਲਿਆਂ ਦਾ ਵੀ ਉੱਚਾ ਬੋਲੀ ਜਾਂਦੀ ਆ।
ਬਈ ਮੈਨੂੰ ਇਨਸਾਫ ਚਾਹੀਦਾ ਯਾਰ, ਇਨਸਾਫ ਚਾਹੀਦਾ ਮੈਨੂੰ ਬਸ।
ਕੀ ਚਾਹਣਾ ਚਾਹੀਦਾ?
ਇਨਸਾਫ ਤਾਂ ਵੀਰੇ ਮੈਨੂੰ ਚਾਹੀਦਾ, ਮੈਂ ਤੈਨੂੰ ਸੱਦਿਆ, ਇਹਨੇ ਨਹੀਂ ਤੈਨੂੰ ਸੱਦਿਆ। ਜੇ ਤੂੰ ਇਹਦੀ ਪੈਰਵੀ ਕਰੇ, ਠੀਕ ਹੈ, ਮੈਂ ਤੈਨੂੰ ਸੱਦਿਆ।
ਹੂੰ ਮੈਂ ਤਾਂ ਸੱਚ ਦੀ ਪੈਰਵਾਈ ਕਰਨੀ ਆ, ਨਾ ਤੇਰੀ ਕਰਨੀ ਆ ਨਾ ਇਹਦੀ ਕਰਨੀ ਆ।
ਕੱਲ ਨੂੰ ਬਈ ਮੇਰਾ ਤਲਾਕ ਹੁੰਦਾ
ਸੱਚ ਕੀ ਹੈ ਉਹ ਤਾਂ ਉਹ ਲੋਕਾਂ ਨੇ ਤੁਹਾਨੂੰ ਕਮੈਂਟ ਕਰਕੇ ਦੱਸ ਦੇਣਾ।
ਬਈ, ਕੱਲ ਨੂੰ ਮੇਰਾ ਤਲਾਕ ਹੁੰਦਾ ਨਾ ਇਹਦੇ ਨਾਲ, ਮੈਂ ਤਾਂ ਬਈ ਡੱਕਾ ਇਹਨੂੰ ਕੁਝ ਨਹੀਂ ਦੇਣਾ, ਮੇਰੇ ਮਾਂ ਪਿਓ ਦਾ ਸਾਰਾ ਕੁਝ, ਠੀਕ ਆ।
ਹੂੰ ਕਿਉਂ ਜੀ?
ਕੱਲ ਨੂੰ ਇਹ ਕਰੂਗੀ ਇਹੋ ਜਿਹਾ ਕੰਮ ਕਰੂਗੀ, ਕਰੂਗੀ ਇਹ ਜਿਹਾ ਕੁਛ।
ਹੈ
ਨਹੀਂ ਕਾਹਦਾ ਤਲਾਕ? ਮੈਂ ਤਲਾਕ ਜਮਾ ਨਹੀਂ ਦਿੰਦੀ। ਇਹ ਤਾਂ ਚਾਹੁੰਦਾ, ਇਹ ਤਾਂ ਭਾਲਦਾ ਵੀ ਇਹ ਮੈਨੂੰ ਤਲਾਕ ਦਵੇ, ਜਿਹੜੀ ਮੈਂ ਬਾਹਰ ਰੱਖੀ ਆ ਉਹਨੂੰ ਮੈਂ ਲੈ ਕੇ ਆਵਾਂ। ਮੈਂ ਤਾਂ ਜਮਾ ਨਹੀਂ ਵੜਨ ਦਿੰਦੀ।
ਤੇਰਾ ਜੀ ਨਹੀਂ ਕਰਦਾ ਫਿਰ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਫਿਰ
ਹੂੰ
ਰੋਲ ਕੇ ਦਿਖਾਉਂ ਤੈਨੂੰ।
ਤੂੰ ਕਿਉਂ ਨਹੀਂ ਬੁਲਾਉਂਦੀ ਮੈਨੂੰ?
ਕਿ ਮੈਂ ਤੈਨੂੰ ਮੈਂ ਤੈਨੂੰ ਬੁਲਾਉਣੀ ਤਾਂ ਹੈਗੀ ਆ, ਜਦੋਂ ਇਹ ਆਪ ਹੀ ਨਹੀਂ ਮੈਨੂੰ ਬੁਲਾਉਂਦਾ, ਘਰੇ ਗਿਆਰਾਂ ਵਜੇ ਤੱਕ ਵੜਦਾ ਨਹੀਂ। ਜਦੋਂ ਮੈਂ ਆਉਣੀ ਆ ਉਹਨੂੰ ਮੈਂ ਜਦੋਂ ਇਹ ਆਉਂਦਾ ਉਹਨੂੰ ਮੈਂ ਸੌਂ ਸੂ ਜਾਂਦੀ ਆ, ਠੀਕ ਹੈ, ਤੇ ਰੋਟੀ ਪਾਣੀ ਫਿਰ
ਜਦੋਂ ਬਈ ਮੈਂ ਆਉਣਾ ਫੋਨ ਤੇ ਲੱਗੀ ਹੁੰਦੀ ਆ। ਹੁਣ ਮੈਂ ਕੀ ਕਰਾਂ?
ਗੱਪ ਗੱਪ ਗੱਪ
ਹਾਂ, ਉਦੋਂ ਉਦੋਂ ਸ਼ਾਮ ਨੂੰ ਫੋਨ ਤੇ ਗੱਪ।
ਸਾਰਾ ਦਿਨ
ਹੁਣ ਅਸਲ ਦੇ ਵਿੱਚ ਹੁਣ ਨਾ ਤਾਂ ਇਹਨਾਂ ਕੋਲੇ ਕੋਈ ਪ੍ਰੂਫ ਆ, ਤਾਂ ਤੁਹਾਡੇ ਕੋਲੇ ਪ੍ਰੂਫ ਹੈਗਾ ਚਾਰ ਘੰਟੇ ਫੋਨ ਤੇ ਲੱਗੀ ਰਹਿੰਦੀ ਆ।
ਐਵੇਂ ਗੱਪ ਮਾਰਦਾ।
ਬਈ ਮੇਰੀ ਮਾਂ ਪ੍ਰੂਫ ਹੀ ਹੈ ਬਈ ਯਾਰ, ਮਾਂ ਰੱਬ ਦਾ ਰੂਪ ਹੀ ਹੁੰਦੀ ਆ, ਉਹਨੂੰ ਪੁੱਛ ਲਓ ਮੇਰੀ ਮਾਂ ਨੂੰ ਜਾ ਕੇ, ਠੀਕ ਆ।
ਹਾਂ ਹਾਂ ਨਹੀਂ ਠੀਕ ਆ, ਕਿਤੇ ਨਾ ਕਿਤੇ ਗਲਤੀਆਂ ਹੋਣਗੀਆਂ। ਇੱਕ ਮਿੰਟ ਜੀ, ਇਹ ਹੁਣ ਮੇਰੀ ਗੱਲ ਸੁਣੋ, ਹੁਣ ਤੂੰ ਕੀ ਚਾਹਣਾਗਾ? ਕੀ ਚਾਹਣਾ ਤੂੰ, ਕੀ ਚਾਹਣਾ?
ਬਈ ਮਾਂ ਪਿਓ ਨਾਲ ਰਲ ਕੇ ਰਵੇ, ਮੇਰੇ ਨਾਲ ਵਧੀਆ ਰਵੇ, ਇਹ ਰੋਟੀ ਟੁੱਕ ਦੇਵੇ, ਮੇਰੇ ਮਾਂ ਪਿਓ ਦਾ ਦੁੱਖ ਸੁੱਖ ਸਮਝੇ, ਮੈਂ ਵੀ ਇਹਦਾ ਦੁੱਖ ਸੁੱਖ ਸਮਝੂੰਗਾ ਤੇ ਮਾਂ ਪਿਓ ਦਾ ਵੀ ਸਮਝੂੰਗਾ।
ਹੂੰ ਹੂੰ ਕਿਉਂ ਬਈ,
ਇਹ ਤਾਂ ਉਹ ਮੈਂ ਇਹ ਕੰਮ ਨਹੀਂ ਕਰ ਸਕਦੀ।
ਹੋਰ ਕਿਹੜਾ ਕੰਮ ਕਰਨਾ ਤੂੰ?
ਮੈਂ ਤਾਂ ਬਸ ਮੇਰਾ
ਤੈਨੂੰ ਪਤਾ ਤੂੰ ਇਹ ਗੱਲਾਂ ਕਹਿ ਰਹੀ ਹੈ, ਕਿਤੇ ਨਾ ਕਿਤੇ ਇੱਥੇ ਤੂੰ ਹੀ ਆਪ ਫਸ ਜਾਣਾ।
ਮੈਂ ਕਾਹਦੇ ਨਾਲ ਫਸ ਜਾਣਾ, ਮੈਂ ਕਾਹਦੇ ਨਾਲ ਫਸ ਜਾਣਾ?
ਹੂੰ ਨਹੀਂ, ਜਿਹੜੀਆਂ ਗੱਲਾਂ ਤੂੰ ਕਹਿ ਰਹੀ।
ਇਹ ਕਹਿੰਦੀ ਆ ਬਈ ਮੇਰਾ ਵਿਆਹ ਹੋਇਆ, ਠੀਕ ਹੈ, ਮੇਰੀ ਜ਼ਿੰਦਗੀ ਖਰਾਬ ਹੋ ਗਈ, ਤੇ ਬਈ ਜ਼ਿੰਦਗੀ ਮੇਰੀ ਨਹੀਂ ਖਰਾਬ ਹੋਈ ਤੇਰੀ?
ਹੂੰ
ਮੇਰਾ ਸਾਲ ਤੇਰੇ ਨਾਲ ਰਿਹਾ, ਮੈਂ ਤੇਰੇ ਨਾਲ ਰਹੀ, ਠੀਕ ਹੈ, ਤੇ ਬਈ ਯਾਰ ਮੇਰਾ ਸਾਲ ਖਰਾਬ ਨਹੀਂ ਹੋਇਆ ਉਹ?
ਹੂੰ ਹੂੰ ਦੱਸੋ ਬਈ,
ਜੇ ਆਪਦਾ ਇਹਦਾ ਸਾਲ ਖਰਾਬ ਹੋਇਆ, ਮੇਰਾ ਵੀ ਹੋਇਆ ਬਈ, ਫਿਰ ਮੈਂ ਵੀ ਉਨਾ ਹੀ ਜ਼ਿੰਮੇਵਾਰ ਹਾਂ ਜਿੰਨਾ ਇਹ ਜ਼ਿੰਮੇਵਾਰ ਆ।
ਦੱਸੋ।
ਇਹ ਤਾਂ ਇਹ ਤਾਂ ਹੁਣ ਇਹ ਤਾਂ ਪਤਾ ਕੀ ਹੈ, ਇਹ ਤਾਂ ਗੱਲਾਂ ਦੇ ਪਹਾੜ ਬਣਾਈ ਜਾਊਗਾ।
ਹੂੰ
ਕਿਉਂ? ਕਿਉਂਕਿ ਇਹਨੂੰ ਤਾਂ ਬਾਹਰ ਕੁਛ ਦੀਂਦਾ, ਠੀਕ ਹੈ।
ਕੀ ਦਿੰਦਾ ਬਾਹਰ ਇਹਨੂੰ?
ਕੁਛ ਨਹੀਂ ਦਿੰਦਾ ਬਾਈ
ਤੇਰੇ ਕੋਲ ਪ੍ਰੂਫ ਹੈਗਾ ਕੋਈ ਇਸ ਚੀਜ਼ ਦਾ?
ਮੈਨੂੰ ਮੇਰੇ ਕੋਲ ਕੋਈ ਪ੍ਰੂਫ ਨਹੀਂ। ਮੈਨੂੰ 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 ਪੂਰਾ ਪੂਰਾ ਸ਼ੱਕ ਹੈ ਇਹਦੇ ਤੇ।
ਤੇ ਫਿਰ ਫਿਰ ਇਹ ਐਲੀਗੇਸ਼ਨ ਸਾਬਤ ਕਿਵੇਂ ਕਰੇਂਗੀ ਤੂੰ? ਇਹ ਸ਼ੱਕ ਨੇ ਵੀ ਬਹੁਤ ਘਰ ਤਬਾਹ ਕੀਤੇ ਆ। ਸ਼ੱਕ ਸ਼ੱਕ ਆ ਜਿਹੜਾ ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ ਸੱਪ ਬਣ ਕੇ ਵੀ ਆ ਜਾਂਦਾ, ਕਿਉਂਕਿ ਬਹੁਤ ਸਾਰੇ ਰਿਸ਼ਤੇ ਖਰਾਬ ਹੁੰਦੇ ਆ, ਚਾਹੇ ਉਹ ਰਿਸ਼ਤਾ ਕੋਈ ਹੋਵੇ, ਪਤੀ ਪਤਨੀ ਦਾ ਹੋਵੇ, ਯਾਰੀ ਦੋਸਤੀ ਦਾ ਹੋਵੇ, ਭੈਣ ਭਰਾ ਦਾ ਹੋਵੇ, ਕਿਸੇ ਰਿਸ਼ਤੇਦਾਰ ਦਾ ਹੋਵੇ। ਸ਼ੱਕ ਆ ਜਿਹੜਾ ਉਹ ਬਹੁਤ ਦੂਰ ਦੀਆਂ ਗੱਲਾਂ ਕਰ ਦਿੰਦਾ, ਰਿਸ਼ਤੇਦਾਰਾਂ 'ਚ ਫਿੱਕ ਪਵਾ ਦਿੰਦਾ। ਹੁਣ ਫਿਰ ਕੀ ਲੱਗਦਾ, ਕੀ ਕਰਨਾ ਚਾਹੁੰਦੀ ਆ?
ਹੁਣ ਹੁਣ ਤੂੰ ਪੁੱਛ ਕੇ ਤਾਂ ਦੇ ਇਹਨੂੰ ਬਈ ਕਿਹਦੇ ਨਾਲ ਜਾਂਦਾ ਇਹ।
ਇਹਦੇ ਬਾਈ, ਇਹਦਾ ਬਾਈ ਕੋਈ ਭਰਾ ਨਹੀਂ ਹੈਗਾ, ਠੀਕ ਹੈ, ਠੀਕ ਹੈ, ਨਾ ਇਹਦੇ ਮਾਮੇ ਦਾ ਕੋਈ ਮੁੰਡਾ ਹੈਗਾ, ਨਾ ਇਹਦਾ ਇਹਦਾ ਸਕਾ ਭਰਾ ਕੋਈ, ਠੀਕ ਹੈ।
ਕਿੱਥੇ ਜਾਂਦਾ ਬਈ? ਹੂੰ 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 ਹੂੰ
ਫੇਰ ਵੀ ਇਹਦੇ ਘਰੇ, ਸਾਡੇ ਘਰੇ ਕੋਈ ਬੰਦਾ ਆਇਆ ਸੀ, ਠੀਕ ਹੈ, ਮੇਰੀ ਮੰਮੀ ਨੂੰ ਕਹਿੰਦੀ ਕਹਿੰਦੀ ਮੇਰਾ ਭਰਾ ਹੈ। ਹੁਣ ਦੱਸ
ਕੀ ਗੱਲ ਹੋਈ?
ਬਈ ਇਹ ਮਰਦਾ ਝੂਠ।
ਹੂੰ
ਹੁਣ ਇਹ ਜੋ ਮਰਜ਼ੀ ਬਕਵਾਸ ਕਰੀ ਜਾਵੇ,
ਅੰਦਰੋਂ ਬਈ ਬਾਹਰ ਲੱਗ ਜਾਂਦਾ ਹੁੰਦਾ ਜਦੋਂ ਬੰਦਾ ਆਉਂਦਾ।
ਹੂੰ ਹੂੰ ਹੂੰ
ਉਹ ਜੋ ਬਕਵਾਸ ਨਾ ਕਰ, ਮੈਂ ਤੈਨੂੰ
ਬਕਵਾਸ।
ਨਹੀਂ ਨਹੀਂ ਨਹੀਂ, ਫਿਰ ਫਿਰ
ਦੱਸਾਂ, ਮੈਂ ਇੱਥੇ ਮੂੰਹ ਪਾ ਲੂੰ ਤੈਨੂੰ।
ਮੈਂ ਤਾਂ ਇੰਨਾ ਕੁ ਸਹਿਣ ਕਰੀ ਬੈਠਾ, ਤੂੰ ਤਾਂ ਮਾੜੀ ਜੀ ਗੱਲ।
ਫਿਰ ਫਿਰ ਇਹਦਾ ਇੱਕ ਮਿੰਟ ਇੱਕ ਮਿੰਟ, ਜੇ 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 ਕੋਈ ਘਰੇ ਆਇਆ, ਕੋਈ ਗੱਲਬਾਤ ਹੋਈ ਹੈ, ਫਿਰ ਤੂੰ ਕਿਤੇ ਬਾਹਰ ਗੱਲਬਾਤ ਸੈਟਿੰਗ ਕੀਤੀ ਹੈ ਕੋਈ?
ਹਾਂ ਬਈ ਮੈਂ ਕੁਛ ਨਹੀਂ ਇਦਾਂ ਦਾ ਕੀਤਾ, ਨਾ ਮੈਂ ਹੈਗਾ ਇਹ ਜਿਹਾ,
ਹੂੰ ਹੂੰ
ਇਹ
ਸਾਰਾ
ਉਹ ਜਿੱਥੇ ਤੂੰ ਦੁਕਾਨ ਤੇ ਕੰਮ ਕਰਦਾ ਉਹਨਾਂ ਨੂੰ ਪੁੱਛ ਕੇ
ਤਾਂ ਮੈਂ ਦੱਸਦੀ ਆ।
ਪੁੱਛ ਲਓ ਬਈ, ਸੱਦ ਲਓ।
ਉਹਨਾਂ ਨੂੰ ਕੀ ਪੁੱਛੋਗੇ ਤੁਸੀਂ? ਉਹਨਾਂ ਨੂੰ ਕੀ ਪੁੱਛੋਗੇ? ਇਹ
ਇਹ
ਮੇਰਾ ਬਾਈ ਫੋਨ ਰੱਖ ਲੈ ਯਾਰ ਇੱਕ ਦਿਨ
ਤਾਂ ਇਹ
ਹਾਂ ਹਾਂ, ਤੇ ਫਿਰ ਫੋਨ ਫੋਨ ਰੱਖ ਲੇਂਗੇ ਉਹਦਾ,
ਪੂਰਾ, ਦੋ ਦਿਨ ਰੱਖ ਲੈ, ਤਿੰਨ ਦਿਨ ਰੱਖ ਲੈ। ਇਹ ਮੈਨੂੰ ਫੋਨ ਫੜਾਵੇ, ਲਿਆ ਤੇਰਾ ਫੋਨ ਫੜਾ।
ਮੈਂ- ਮੇਰੇ ਕੋਲ ਫੋਨ ਹੀ ਹੈ ਨਹੀਂ,
ਫੋਨ ਦੇ ਦੇ।
ਲੈ ਫੋਨ ਹੈਗਾ ਬਈ, ਟੱਚ ਆ, ਪੁੱਛ, ਸਾਰਾ ਕੁਝ
ਫੋਨ ਹੀ ਹੈ ਨਹੀਂ ਮੇਰੇ ਕੋਲੇ।
ਨਹੀਂ, ਇਹ ਤਾਂ ਨਹੀਂ ਹੋ ਸਕਦਾ ਵੀ ਅੱਜ ਦੇ ਟਾਈਮ 'ਚ ਫੋਨ ਨਾ ਹੋਵੇ ਕਿਸੇ ਕੋਲੇ।
ਆ।
ਅਸਲ ਦੇ ਵਿੱਚ ਇਹਨਾਂ ਨੂੰ ਦੋਨਾਂ ਨੂੰ ਇਹ ਸਮਝ ਨਹੀਂ ਵੀ ਕਰਨਾ ਕੀ ਹੈ, ਕਰਨਾ ਕਿਵੇਂ ਹੈ, ਕੀ ਕੁਛ ਕਰਨਾ। ਤੁਹਾਨੂੰ ਆਪਸ ਵਿੱਚ ਸਮਝ, ਤੁਹਾਨੂੰ ਇਹ ਨਹੀਂ ਪਤਾ ਵੀ ਇਹ ਗਲਤ ਆ ਕਿ ਸਹੀ ਹੈ, ਨਾ ਤੈਨੂੰ ਪਤਾ ਵੀ ਇਹ ਗਲਤ ਆ ਕਿ ਸਹੀ ਹੈ।
ਇਹ ਤਾਂ ਇਹ ਤਾਂ ਐਂ ਕਹਿੰਦਾ ਵੀ ਮੈਂ ਹੈਗਾ ਦੁੱਧ ਧੋਤਾ, ਤੂੰ ਲੰਡੀ ਲੁੱਚੀ ਤੁਰੀ ਫਿਰਦੀ ਐ।
ਹੂੰ ਹੂੰ
ਇਹਦਾ ਤਾਂ ਇਹ ਕਹਿਣ ਦਾ ਮਤਲਬ ਹੈ।
ਮੈਂ ਬੋਲਿਆ ਬਈ, ਮੈਂ ਬੋਲਿਆ ਹੁਣ ਅੱਕਿਆ ਹੋਇਆ ਬੋਲਿਆ, ਅੱਕਿਆ ਹੋਇਆ ਬੋਲਿਆ ਹੁਣ।
ਇਹ ਗੱਲ ਕਹਿਣਾ। ਹਾਂ, ਨਹੀਂ ਬੋਲਿਆ ਤਾਂ ਨਹੀਂ ਸ਼ਬਦ, ਧਮਕੀਆਂ ਤਾਂ ਤੂੰ ਹੀ ਦਿੱਤੀਆਂ ਇਹਨਾਂ ਨੂੰ ਫਿਰ।
ਧਮਕੀਆਂ ਨਹੀਂ ਮੈਂ ਦਿੰਦੀ, ਮੈਂ ਤੈਨੂੰ ਦੱਸਤੀ ਬਈ ਗੱਲ, ਮੈਂ ਤੇਲ ਪਾ ਕੇ ਨਾ ਉੱਤੇ ਮੈਂ ਮਰੂੰਗੀ ਤੇ ਮੈਂ ਇਹਨਾਂ ਦਾ ਸਾਰੇ ਟੱਬਰ ਨੂੰ
ਰੋਜ਼ ਦਿੰਦੀ ਆ ਬਈ। ਲੈ
ਇਸ ਇਹ ਲੈ ਲੈ ਥਾਣੇ ਵਾਲੇ ਤਾਂ ਕਿਤੇ ਐਂ ਲੈ ਜਾਣਗੇ
ਥਾਣੇ ਧਰੂੰਗੀ ਮੈਂ।
ਥਾਣੇ ਵਰਗੇ ਤਾਂ ਤੇਰੇ ਪਿੱਛੇ ਹੀ ਲੱਗਣਗੇ,
ਚੱਕ ਕੇ, ਕਿਤੇ ਐਂ ਗੱਲਾਂ ਸੁਣ ਲੈਣਗੇ ਗੱਲਾਂ ਵਾਲੇ।
ਥਾਣੇ ਵਾਲੇ ਤਾਂ ਮੇਰੇ ਪਿੱਛੇ ਲੱਗਣਗੇ, ਮੈਂ ਦੱਸਤਾ।
ਹੂੰ
ਮੈਂ ਜਨਾਨੀ ਦੀ ਬਹੁਤ ਸੁਣੀ ਜਾਂਦੀ ਹੈ, ਤੈਨੂੰ ਵੀ ਨਹੀਂ ਪਤਾ।
ਅਸਲ ਦੇ ਵਿੱਚ ਇਹ ਵੀ ਕਿਤੇ ਵੱਡਾ ਭਰਮ ਪਾਲਿਆ ਵਾ ਬੀਬੀਆਂ ਨੇ ਵੀ ਜਨਾਨੀ ਦੀ ਜ਼ਿਆਦਾ ਸੁਣੀ ਜਾਂਦੀ ਆ। ਚੱਲ ਤੂੰ ਇਹ ਗੱਲ ਦੱਸ, ਇਹ ਚੀਜ਼ ਵਕਤ ਲਿਆ ਕੇ ਦਿੰਦਾ, ਤਨਖਾਹ ਸਾਰੀ ਦਿੰਦਾ, ਠੀਕ ਆ, ਹਰ ਗੱਲ ਕਰਦਾ।
ਇਹਦੇ ਖਾਤੇ ਜਾਂਦੀ ਆ ਬਈ।
ਜੇ ਜੇ ਇਹਦੇ ਬੇਬੇ ਬਾਪੂ ਨੂੰ ਤੂੰ ਸਾਂਭੇਂਗੀ, ਰੋਟੀ ਪਾਣੀ ਦਾ ਕਰੇਂਗੀ, ਉਹ ਤੇਰਾ ਹੀ ਬੇਬੇ ਬਾਪੂ ਫੇਰ ਠੀਕ ਆ, ਤੈਨੂੰ ਫੈਸਲਾ ਮਨਜ਼ੂਰ ਆ?
ਨਾ
ਹੋਰ ਕੀ ਫੈਸਲਾ ਮਨਜ਼ੂਰ ਆ ਤੈਨੂੰ ਫਿਰ?
ਨਾ, ਪਹਿਲਾਂ ਮੈਨੂੰ ਇਹ ਰਿਕਾਰਡ ਦੇਵੇ ਵੀ ਇਹ ਕਿੱਥੇ ਜਾਂਦਾ।
ਉਹ ਕਹਿੰਦਾ ਫੋਨ ਰੱਖ ਲੈ ਮੇਰਾ ਇੱਕ ਦਿਨ, ਦੋ ਦਿਨ ਫੋਨ ਰੱਖ ਲੈ।
ਮੇਰੇ ਯਾਰ ਮਾਂ ਪਿਓ ਨੂੰ ਮੇਰੇ ਨਾਲ ਰਹਿਣ ਲੱਗ ਜੇ, ਇਹ ਰਹਿਣ ਲੱਗ ਜੇ, ਮੈਂ ਟਾਈਮ ਨਾਲ ਘਰੇ ਆਉਂਗਾ।
ਹੂੰ ਹੂੰ ਦੱਸੋ
ਮੈਂ ਉਹਦੀ ਮਾਂ ਪਿਓ ਮਾਂ ਪਿਓ ਕੋਲ ਆਉਂਦਾ, ਕਦੋਂ ਮਰਜ਼ੀ ਵੇਖ ਲੈ ਤੇ ਆ ਕੇ।
ਦੱਸੋ
ਨਾ ਕਿਸੇ ਮੁੰਡੇ ਨਾਲ ਮੇਰੀ ਯਾਰੀ ਆ ਨਾ।
ਪਹਿਲਾਂ ਮੈਂ ਚੈੱਕ ਕਰੂੰਗੀ ਬਈ ਇਹ ਉੱਥੇ ਹੀ ਹੁੰਦਾ।
ਕੀ? ਹਾਂ
ਜੇ ਮੈਨੂੰ ਲੱਗਿਆ ਵੀ ਸੱਚੀ ਇਹ ਉੱਥੇ ਹੀ ਹੁੰਦਾ, ਮੈਂ ਛੱਡੇ ਹੋਏ ਆ ਇਹਦੇ ਪਿੱਛੇ।
ਹੂੰ ਨਹੀਂ ਤੂੰ ਤੂੰ ਦੁਕਾਨ ਤੇ ਉੱਥੇ ਪੁੱਛ, ਜਿੱਥੇ ਕੰਮ ਕਰਦਾ ਉੱਥੇ ਪੁੱਛ ਲਓ ਦੁਕਾਨ ਤੇ।
ਨਾ ਨਾ, ਮੈਂ ਜਸੂਸ ਛੱਡਿਆ ਐ ਤਾਂ ਦੋ ਮੈਂ ਛੱਡੇ ਹੋਏ ਆ।
ਸੱਦ ਲੈ ਫਿਰ ਜਸੂਸਾਂ ਨੂੰ, ਕੀ ਦੱਸਦੇ ਆ ਤੈਨੂੰ
ਮੈਨੂੰ ਦੱਸਦੇ ਆ ਉਹ, ਮੈਨੂੰ ਦੱਸਦੇ ਆ, ਮੈਨੂੰ ਦੱਸਦੇ ਆ।
ਹੂੰ ਹੂੰ
ਇੱਕ ਤਾਂ ਰਾਂਝਾ ਹੈਗਾ ਜਿਹੜਾ, ਨਾ ਨਾ, ਇੱਕ ਤਾਂ ਜਿਹੜਾ ਰਾਂਝਾ ਹੈਗਾ, ਰਾਂਝੇ ਨੂੰ ਮੈਂ ਫੋਨ ਲਾ ਕੇ ਪੁੱਛਦੀ ਹੁੰਦੀ ਆ, ਉਹ ਮੈਨੂੰ ਦੱਸ ਦਿੰਦਾ ਵੀ ਦੁਕਾਨ ਤੋਂ ਤਾਂ ਨਿਕਲ ਗਿਆ।
ਉਹ ਵੀ ਭਰਾ ਤੇਰੇ।
ਉਦੋਂ ਬਾਅਦ ਮੈਨੂੰ ਨਹੀਂ ਪਤਾ ਇਹ ਕਿੱਥੇ ਜਾਂਦਾ।
ਹੂੰ ਰਾਂਝਾ ਕੌਣ ਆ? ਰਾਂਝਾ ਕੌਣ ਆ?
ਰਾਂਝਾ ਇਹਦੇ ਨਾਲ ਹੀ ਲੱਗਿਆ ਦੁਕਾਨ ਤੇ।
ਹੈ ਉਹਦਾ ਨਾਂ ਹੀ ਇਹੋ ਜਿਹਾ, ਉਹ ਕਿੱਥੋਂ ਸਹੀ ਤੁਹਾਨੂੰ ਸੀਆਈਡੀ ਦੇ ਦੂ ਜਿਹਦਾ ਨਾਂ ਹੀ ਰਾਂਝਾ ਹੋਇਆ।
ਹਾਂ, ਉਹਨੂੰ ਪਤਾ ਇੱਕ ਤਾਂ ਸਾਰਾ। ਉਹ ਵਧੀਆ ਬੰਦਾ ਉਹ ਸਿਰ।
ਜਿਹੜੇ ਹਿਸਾਬ ਨਾਲ ਨਾਂ ਤੁਹਾਨੂੰ ਲੱਗਦਾ ਵਧੀਆ ਬੰਦਾ ਹੋਵੇ ਤਾਂ ਜਾਂ ਉਹਨਾਂ ਨੂੰ ਮਿਲ ਕੇ ਪਤਾ ਲੱਗੂ।
ਹਾਂ,
ਪੱਕੀ ਗੱਲ ਆ
ਪੱਕੀ ਗੱਲ ਆ ਵੀਰੇ, ਪੱਕੀ।
ਬਾਈ? ਕੀ ਕਹਿਣਾ ਹੁਣ?
ਕੁਛ ਨਹੀਂ ਕਹਿਣਾ ਬਈ, ਮੈਂ ਤਾਂ ਮਾਂ ਪਿਓ ਨੂੰ ਰੱਖੇ ਨਾਲ, ਇਹ ਰਵੇ, ਟਾਈਮ ਨਾਲ ਘਰੇ ਆਉਂਗਾ, ਠੀਕ ਹੈ, ਦੁੱਖ ਸੁੱਖ ਵੀ ਕਰੂੰਗਾ, ਮਾਂ ਪਿਓ ਨਾਲ ਵੀ ਖੜੂੰਗਾ, ਠੀਕ ਹੈ, ਇਹਦੇ ਨਾਲ ਵੀ ਖੜੂੰਗਾ, ਠੀਕ ਹੈ।
ਹੂੰ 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 ਹੂੰ
ਜਿਹੜੇ ਇਹ ਕਹਿੰਦੇ ਵੀ ਸਬੂਤ ਮੇਰੇ ਕੋਲ ਹੈਗੇ ਆ, ਜਾਂ ਰਾਂਝੇ ਨੂੰ ਸੱਦਿਆ, ਇਹਨੂੰ ਸੱਦਿਆ, ਉਹ ਸੱਦ ਲਏ ਇੱਥੇ।
ਹੂੰ
ਮੈਂ ਤਾਂ ਹਜੇ ਸੋਚ ਮੈਂ ਤਾਂ ਹਜੇ ਸੋਚੂੰਗੀ, ਠੀਕ ਹੈ।
ਹੂੰ
ਜੇ ਮੈਨੂੰ ਲੱਗਿਆ ਵੀ ਇਹ ਸੱਚ ਬੋਲਦਾ, ਫਿਰ ਤਾਂ ਮੈਂ ਕੁਝ ਸੋਚੂੰਗੀ ਵੀਰੇ, ਤੇ ਜੇ ਨਹੀਂ ਫਿਰ ਮੈਂ ਫਿਰ ਇੱਕ ਮਿੰਟ, ਇੱਕ ਮਿੰਟ, ਫਿਰ ਮੈਂ ਥਾਣੇ ਧਰਾਉਂਗੀ ਇਹਨਾਂ ਦੇ ਸਾਰੇ ਟੱਬਰ ਨੂੰ।
ਲੋਕਾਂ ਪਿੱਛੇ ਲੱਗ ਕੇ ਨਹੀਂ ਘਰੇ ਪੱਕਦੀਆਂ ਹੁੰਦੀਆਂ ਰੋਟੀਆਂ।
ਸਾਹਮਣੇ ਮਾਮਲੇ ਆ, ਠੀਕ ਆ, ਬਹੁਤ ਆਤ ਗਿਣਤੀ ਦੇ ਵਿੱਚ ਇਹ ਮਾਮਲੇ ਆਉਂਦੇ ਆ ਜਿਨ੍ਹਾਂ ਦੇ ਵਿੱਚ ਇਦਾਂ ਦੀਆਂ ਉਲਝਣਾਂ ਪੈਂਦੀਆਂ। ਹੁਣ ਹੁਣ ਤੁਸੀਂ ਦੱਸੋ ਬਾਈ, ਹੁਣ ਤੂੰ ਕੀ ਫੈਸਲਾ ਚਾਹਣਾ ਵੀ ਇਸ ਤਰੀਕੇ ਦੇ ਨਾਲ ਹੋ ਜੇ? ਹੁਣ ਵੇਖੇ ਤੇਰੇ ਤੇ ਸਿੱਧੇ ਸਿੱਧੇ ਨੇ ਬਲੇਮ ਲਾਏ ਆ ਵੀ ਇਹ ਬਾਹਰ ਆ ਕਿਤੇ, ਇਹਦੀ ਕਿਤੇ ਹੋਰ ਗੱਲਬਾਤ ਚੱਲਦੀ ਹੈ। ਇਹ ਕਹਿੰਦਾ ਵੀ ਇਹ ਚਾਰ ਚਾਰ ਘੰਟੇ ਮੋਬਾਈਲ ਨਹੀਂ ਛੱਡਦੀ, ਨਾ ਤਾਂ ਉਹ ਇਹ ਕਹਿੰਦਾ ਮੈਂ ਮੋਬਾਈਲ ਆਪਦਾ ਇਹਨੂੰ ਦੇ ਦਿੰਦਾ ਰੱਖ ਲੈ, ਉਹ ਕਹਿੰਦੀ ਮੈਂ ਮੋਬਾਈਲ ਇਹਨੂੰ ਦੇਣੇ ਨਹੀਂ, ਮੇਰੇ ਕੋਲ ਫੋਨ ਹੀ ਹੈ ਨਹੀਂ।
ਹੂੰ
ਕੀ ਕਹਿਣਾ?
ਕਹਿਣਾ ਇਹ ਹੈ ਬਈ, ਠੀਕ ਆ, ਮੇਰੇ ਸਾਰੇ ਸਬੂਤ ਇਹਦੇ ਕੋਲ, ਲਵੇ ਕੱਢ ਲਏ, ਸੱਦ ਲਏ ਬੰਦੇ, ਠੀਕ ਹੈ, ਜਿਨ੍ਹਾਂ ਨੂੰ ਉਹਨੇ ਕਿਹਾ ਵੀ ਐਂ ਕਰ ਲਓ, ਉਹ ਕਰ ਲਓ।
ਹੂੰ। ਹੂੰ ਹੂੰ ਹਾਂ
ਮੇਰੇ ਬਾਰੇ ਇੱਕ ਵਾਰੀ ਇੱਕੋ ਹੀ ਪ੍ਰੂਫ ਹੋਵੇ ਇਹਦੇ ਕੋਲ, ਕੁਛ ਮਰਜ਼ੀ ਕਰ ਲੈ, ਠੀਕ ਹੈ।
ਹੂੰ
ਦੂਜੀ ਗੱਲ, ਜੇ ਮੇਰੇ ਨਾਲ ਰਹਿਣਾ ਚਾਹੁੰਦੀ ਆ, ਠੀਕ ਹੈ, ਮੇਰੇ ਮਾਂ ਪਿਓ ਨੂੰ ਰੱਖੇ ਨਾਲ ਬਈ, ਮੈਂ ਵੀ ਰਹੂੰਗਾ, ਟਾਈਮ ਨਾਲ ਘਰੇ ਆਊਂਗਾ, ਟਾਈਮ ਨਾਲ ਜਾਊਂਗਾ।
ਹੂੰ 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 ਹੂੰ
ਪੈਸੇ ਵੀ ਮੈਂ ਇਹਨੂੰ ਹੁਣ ਦਿੰਨਾ, ਬਾਅਦ ਚ ਵੀ ਦੇਊਂਗਾ ਬਈ, ਇਹਦੇ ਮਾਂ ਪਿਓ ਨਾਲ ਹੀ ਵਰਤੂੰਗਾ।
ਹੂੰ ਕਿਉਂ ਬਈ? ਦੱਸੋ
ਇਹ ਉਹ ਗੱਲ ਤੇ ਖੜਦੀ ਨਹੀਂ ਬਸ।
ਦੱਸੋ।
ਸੋਚੂੰਗੀ ਮੈਂ ਹਜੇ।
ਨਹੀਂ ਸੋਚੂਗੀ, ਪਰਿਵਾਰ ਦਾ ਮਾਮਲਾ, ਤੂੰ ਸੱਦਿਆ ਵੀ ਘਰਾਂ ਵਾਲਾ ਹੈ, ਉਹ ਹਰ ਗੱਲ ਨੂੰ ਮੰਨਣ ਨੂੰ ਤਿਆਰ ਆ, ਤੂੰ ਫਿਰ ਕਿਉਂ ਨਹੀਂ ਮੰਨਣੀ ਇਹ ਗੱਲ ਬਈ?
ਮੈਨੂੰ ਤਾਂ ਤੁਸੀਂ ਇਹ ਪ੍ਰੂਫ ਕਰਾਓ ਵੀ ਇਹ ਕਿੱਥੇ ਜਾਂਦਾ।
ਇਹੋ ਤਾਂ ਕਹਿੰਦਾ ਮੇਰਾ ਫੋਨ ਰੱਖ।
ਮੈਂ ਮੇ- ਮੇਰਾ ਫੋਨ ਮੰਗਦਾ ਹੈ ਤਾਂ ਮੇਰੇ ਕੋਲ ਤਾਂ ਫੋਨ ਹੀ ਹੈ ਨਹੀਂਗਾ
ਹਾਂ
ਇਹ ਬਈ ਇਹਦੀ ਆਪਦੀ ਕੋਈ ਸਕੀਮ ਆ ਬਈ, ਜਿਹੜੀ ਮੈਂ ਹੁਣ ਕੀ ਕਹਾਂ, ਇਹਦੀ ਆਪਦੀ ਸਕੀਮ।
ਹੂੰ ਹੂੰ ਹਾਂ, ਜੇ ਤੈਨੂੰ ਕੋਈ ਗੱਲਬਾਤ ਲੱਗਦੀ ਹੈ ਵੀ ਤੂੰ ਨਹੀਂ, ਤਾਂ ਉਹੋ ਜਿਹੀ ਗੱਲ ਦੱਸ।
ਜੇ ਨਹੀਂ ਨਿਭਣੀ ਚਾਹੁੰਦੀ ਤਾਂ ਬਈ ਤਲਾਕ ਦੇ ਦੇ ਫਿਰ ਮੈਨੂੰ।
ਵੀਰੇ। ਜਦੋਂ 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 ਬੰਦੇ ਕੋਲੇ ਬੁੜੀ ਦੇ ਲਾਉਣ ਨੂੰ ਕੋਈ ਪ੍ਰੂਫ ਨਾ ਨਾ ਹੋਵੇ ਬਈ ਹਾਂ ਹੁਣ ਇਹ ਇਸ ਪਾਸੇ ਗਲਤ ਨਿਕਲੂਗੀ, ਇਹਨੂੰ ਕਿਵੇਂ ਗਲਤ ਕਰਨਾ, ਉਦੋਂ ਉਹਦੇ ਕਰੈਕਟਰ ਤੇ ਹੀ ਉਂਗਲ ਚੱਕਦਾ ਹੁੰਦਾ। ਇਹਨੇ ਉਹੀ ਕੰਮ ਕਰਤਾ, ਠੀਕ ਹੈ।
ਹੂੰ ਹੂੰ ਹੂੰ
ਮੈਂ ਕਹਿੰਦੀ ਆ ਮੈਨੂੰ ਕਰੈਕਟਰ ਦੇ ਵਿੱਚ ਇਹ ਜ਼ੀਰੋ ਜ਼ੀਰੋ ਹੈ, ਠੀਕ ਹੈ। ਇਹ ਇਹ ਬੰਦਾ ਮੈਨੂੰ ਨਹੀਂ ਇਹ ਕਹਿ ਸਕਦਾ ਵੀ ਮੈਂ ਕਿਸੇ ਨਾਲ ਗੱਲਾਂ ਮਾਰਦੀ ਆ ਜਾਂ ਮੈਂ ਗਲਤ ਹੈ।
ਹੂੰ ਹੂੰ ਨਹੀਂ, ਕਰੈਕਟਰ 'ਚ ਜ਼ੀਰੋ ਕਿੱਥੇ ਹੈ ਇਹ?
ਇਹ ਜ਼ੀਰੋ ਹੈ, ਇਹ ਬਾਹਰ ਜਾਂਦਾ,
ਕਿਵੇਂ ਤੁਸੀਂ ਕਦੇ ਕੋਈ ਗਲਤੀ ਦੇਖੀ ਅੱਜ ਤੱਕ ਇਹਦੀ?
ਇਹ ਬਾਹਰ ਜਾਂਦਾ, ਮੈਨੂੰ ਪਤਾ ਹੈ, ਮੈਨੂੰ ਸਾਰਾ ਪਤਾ।
ਕਿਉਂ ਬਈ?
ਮੈਂ ਤਾਂ ਬਈ ਛੋਟੇ ਹੁੰਦੇ ਤੋਂ ਇਹੋ ਜਿਹਾ ਕੋਈ ਕੰਮ ਕੀਤਾ ਨਹੀਂ,
ਹੂੰ
ਛੋਟੇ ਹੁੰਦੇ ਤਾਂ ਕੋਈ ਵੀ ਨਹੀਂ ਕਰਦਾ, ਵੱਡੇ
ਹੁਣ ਕੀ ਕਰੂੰਗਾ।
ਹੂੰ ਨਹੀਂ, ਵੱਡੇ ਹੋ ਕੇ ਕਰਦੇ ਆ, ਇਹ ਤਾਂ ਇਹ ਤਾਂ ਗੱਲ ਠੀਕ ਆ, ਪਰ ਇਹ ਗੱਲ ਵੀ ਤਾਂ ਹੋਵੇ ਨਾ, ਪ੍ਰੂਫ ਵੀ ਤਾਂ ਹੋਵੇ ਨਾ ਤੇਰੇ ਕੋਲੇ ਕੋਈ।
ਹੋ ਕੇ ਕਰਦੇ ਨੇ। ਮੈਨੂੰ ਪਤਾ ਬਸ, ਮੈਨੂੰ ਮੈਨੂੰ ਸ਼ੱਕ ਆ, ਪੂਰਾ ਸ਼ੱਕ ਆ ਵੀਰੇ ਮੈਨੂੰ ਪੂਰਾ।
ਕੀ ਪਤਾ? ਹੂੰ ਕੀ ਕਹਿਣਾ ਹੁਣ ਤੂੰ, ਕੀ ਕਹਿਣਾ ਚਾਹ, ਫੈਸਲਾ ਕੀ ਹੈ ਤੇਰਾ?
ਇਹਨੂੰ ਇਹ ਪੁੱਛ ਬਈ ਇਹ ਮੰਗਦੀ ਕੀ ਹੈ ਯਾਰ।
ਹਾਂ ਦੱਸ, ਫੈਸਲਾ ਕੀ ਹੈ ਤੇਰਾ?
ਟਾਈਮ ਨਾਲ ਘਰੇ ਆਇਆ ਕਰੇ, ਮੇਰੇ ਕੋਲ ਆ ਕੇ ਘਰੇ ਮੇਰੇ ਕੋਲ ਦੋ ਘੜੀ
ਹੂੰ
ਮੇਰੇ ਮਾਂ ਪਿਓ ਨੂੰ ਰੱਖ ਲੈ ਫਿਰ, ਰੱਖ ਲੈ ਮੇਰੇ ਮਾਂ ਪਿਓ ਨੂੰ ਫਿਰ,
ਬੈਠਿਆ ਕਰੇ। ਮੈਂ ਇਹਦੇ ਮਾਪਿਆਂ ਨੂੰ ਵੀ ਰੱਖ ਲੂੰਗੀ, ਚੱਲ ਮੈਂ ਰੱਖ ਲੂੰਗੀ,
ਹੂੰ ਹੂੰ
ਬਸ ਠੀਕ ਆ ਫਿਰ।
ਠੀਕ ਹੈ।
ਹੂੰ
ਪਰ ਹਾਂ ਉਹਨਾਂ ਨੂੰ ਕਹਿ ਨਾ ਉਹ ਮੇਰੇ ਨਾਲ ਵਧਵੀਂ ਗੱਲ ਕਰਨ, ਨਾ ਮੈਂ ਉਹਨਾਂ ਨਾਲ ਕਰਾਂ।
ਬਈ ਜੇ ਕੋਈ ਆਊਗਾ ਬਈ, ਜੇ ਕੋਈ ਘਰੇ ਕੋਈ ਇਹੋ ਜਿਹੀ ਗੱਲ ਹੋਊਗੀ ਯਾਰ, ਮਾਂ ਪਿਓ ਤਾਂ ਬੋਲੂਗਾ, ਠੀਕ ਹੈ।
ਪੱਕੀ ਗੱਲ ਆ। ਹੂੰ
ਬਜ਼ੁਰਗ ਹੁੰਦੇ ਆ ਬਈ, ਉਹ ਜਿੰਦਾ ਹੁੰਦੇ ਆ, ਠੀਕ ਹੈ।
ਹੂੰ
ਜੇ ਉਹ
ਜਿੰਦਾ ਹੁੰਦੇ ਫਿਰ ਆਪਦੀ ਜ਼ਬਾਨ ਨੂੰ ਜਿੰਦਾ ਲਾ ਕੇ ਬੈਠਣ ਨਾ, ਉਹ ਬਹੁਤ ਬੋਲਦੇ ਆ ਉਹ, ਫਿਰ ਮੇਰੇ ਤੋਂ
ਹੂੰ
ਜਿੱਦੇ ਬਈ ਉਹ ਉਹ ਮਰ ਮੁਰ ਗਏ ਨਾ,
ਇੰਨਾ ਬਰਦਾਸ਼ਤ।
ਹੂੰ ਚੱਲ ਆਏ ਤਾਂ ਕਾਹਨੂੰ ਕਹਿਣਾ, ਐ ਤਾਂ ਕਾਹਨੂੰ ਕਹਿਣਾ ਵੀਰੇ।
ਉਹਦੇ ਜਿੰਦਾ ਟੁੱਟ ਜੂਗਾ, ਠੀਕ ਹੈ। ਉਹਦੇ ਇਕੱਲੀ ਰਹੂਗੀ, ਨਿਆਰੇ ਲਵੇ, ਠੀਕ ਹੈ। ਅੱਜ ਤਾਂ ਐਂ ਕਰਦੀ ਹੈ ਇਹ।
ਲਓ ਜੀ, ਇਹ ਜਿਹੜਾ ਤੁਹਾਨੂੰ ਮੈਂ ਦਿਖਾਇਆ ਫੈਸਲਾ, ਅਸਲ ਦੇ ਵਿੱਚ ਤੁਸੀਂ ਦੇਖੋ ਕਿੰਨੀਆਂ ਸਾਰੀਆਂ ਇਦਾਂ ਦੀਆਂ ਕਹਾਣੀਆਂ। Maluka TV ਨੇ ਫੇਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਜਿਵੇਂ ਸਾਡੇ ਕੋਲੇ ਮਸਲੇ ਆਉਂਦੇ ਆ, ਕੋਈ ਨਾ ਕੋਈ ਆ ਕੇ ਸਾਨੂੰ ਆਪਣੀ ਸਟੋਰੀ, ਆਪਣੀ ਕਹਾਣੀ ਦੱਸਦਾ, ਠੀਕ ਆ, ਕਿਉਂਕਿ ਇੱਕ ਸ਼ੱਕ ਆ, ਸ਼ੱਕ ਤੋਂ ਇਲਾਵਾ ਕੁਛ ਨਹੀਂ ਹੈ। ਹੋ ਸਕਦਾ ਦੋਨੇ ਜੀ ਸਹੀ ਹੋਣ, ਕਿਤੇ ਨਾ ਕਿਤੇ ਬਜ਼ੁਰਗ ਵੀ ਜ਼ਿਆਦਾ ਬੋਲ ਦਿੰਦੇ ਆ, ਕਿਤੇ ਨਾ ਕਿਤੇ ਨੂੰਹਾਂ ਉਹ ਚੀਜ਼ਾਂ ਨੂੰ ਨਹੀਂ ਵੀ ਛੇਤੀ ਐਪਰੀਸ਼ੀਏਟ ਕਰਦੀਆਂ, ਹਨਾ। ਸਾਰੇ ਆਪਾਂ ਇਹ ਕਹਿੰਦੇ ਵੀ ਜਿਵੇਂ ਕਹਿੰਦੇ ਹੁੰਦੇ ਇੱਕ ਹੱਥ ਨਾਲ ਨਹੀਂ, ਦੋ ਹੱਥਾਂ ਦੇ ਨਾਲ ਤਾੜੀ ਵੱਜਦੀ ਆ। ਦੇਖਣਾ ਸਾਨੂੰ ਆਪਣੇ ਪਰਿਵਾਰਾਂ ਦੇ ਵਿੱਚ ਹੀ ਬੈਠ ਕੇ ਪੈਣਾ। ਕੋਈ ਤੀਜਾ ਬੰਦਾ ਤੁਹਾਡੀ ਲੜਾਈ ਨੂੰ ਨਹੀਂ ਸੁਲਝਾ ਸਕਦਾ।
ਥਾਣੇ, ਦਰਬਾਰੇ, ਕਚਹਿਰੀਆਂ 'ਚ ਜਾਓਗੇ, ਉੱਥੇ ਤੁਸੀਂ ਤਲਾਕ ਲੈ ਕੇ ਅੱਡੋ ਅੱਡ ਹੋ ਸਕਦੇ ਹੋ, ਪਰ ਇਕੱਠੇ ਹੋਣਾ ਬਹੁਤ ਜ਼ਿਆਦਾ ਮੁਸ਼ਕਲ ਆ। ਤੁਹਾਡੀਆਂ ਘਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਵੱਡੇ ਵੱਡੇ ਵੀ ਸਮਝਣ, ਛੋਟੇ ਛੋਟੇ ਵੀ ਸਮਝਣ, ਬੱਚੇ ਵੀ ਸਮਝਣ, ਹਨਾ। ਪਰ ਜਦੋਂ ਘਰ ਦੇ ਵਿੱਚ ਏਡਾ ਕਲੇਸ਼ ਪੈਂਦਾ, ਫਿਰ ਬੱਚਿਆਂ ਤੇ ਮਾੜਾ ਅਸਰ ਪੈਂਦਾ। ਜਦੋਂ ਮਾੜਾ ਅਸਰ ਪੈਂਦਾ, ਫਿਰ ਕਿਤੇ ਨਾ ਕਿਤੇ ਜਾ ਕੇ ਉਹ ਇਹੋ ਜਿਹੀ ਸੰਗਤ ਗ੍ਰਹਿਣ ਕਰ ਲੈਂਦੇ ਆ ਜਿੱਥੇ ਫਿਰ ਸਾਰਾ ਟੱਬਰ ਬੈਠ ਕੇ ਪਛਤਾਉਂਦਾ ਵੀ ਅਸੀਂ ਆਹ ਗਲਤੀ ਨਾ ਕਰਦੇ, ਅਸੀਂ ਆਹ ਗੱਲ ਨਾ ਕਰਦੇ, ਠੀਕ ਆ। ਇਹ ਬਹੁਤਾਤ ਗਿਣਤੀ 'ਚ ਹੁੰਦਾ, ਪਰ ਅਸੀਂ ਤੇ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਪਰਿਵਾਰ ਆ ਜਿਹੜੇ ਉਹ ਬਚ ਜਾਣ, ਜੁੜੇ ਰਹਿਣ ਤੇ ਏਕਤਾ ਜਿਹੜੀ ਪਰਿਵਾਰ ਦੇ ਵਿੱਚ ਉਹ ਬਣੀ ਰਹੇ। ਤੁਹਾਨੂੰ ਕਿਵੇਂ ਲੱਗਿਆ ਇਹ ਇਸ ਵਾਰ ਦਾ ਸਾਡੀ ਟੀਮ ਵੱਲੋਂ ਦਿੱਤਾ ਗਿਆ ਮੈਸੇਜ, ਕਮੈਂਟ ਕਰਕੇ ਜਰੂਰ ਦੱਸਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ।